ਲੰਘੇ ਦਿਨ ਤੋਂ ਬਹੁਤ ਸਾਰੀਆਂ ਚਰਚਾਵਾਂ ਇੱਕ ਕੇਸ ਨੂੰ ਲੈ ਕੇ ਚੱਲਦੀਆਂ ਪਈਆਂ। ਦਹਾਕਿਆਂ ਪੁਰਾਣਾ ਇੱਕ ਮਾਮਲਾ ਜਿਹੜਾ ਹੁਣ ਆ ਕੇ ਸੁਣਵਾਈ ਅਧੀਨ ਪਹੁੰਚਿਆ, ਉਹਦੇ ਉੱਤੇ ਫੈਸਲਾ ਸੁਣਾਇਆ ਗਿਆ, ਪਰ ਪੀੜਤ ਪਰਿਵਾਰ ਅਜੇ ਵੀ ਇਹ ਕਹਿੰਦਾ ਹੈ ਕਿ ਉਹ ਇਸ ਇਨਸਾਫ ਤੋਂ ਖੁਸ਼ ਨਹੀਂ ਹੈਗੇ। ਹਾਲਾਂਕਿ ਇੱਕ ਸਾਬਕਾ ਐਸਐਚਓ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਸੁਣਾ ਦਿੱਤੀ ਗਈ। ਸੀਤਾਰਾਮ ਐਸਐਚਓ, ਸੀਤਾਰਾਮ ਇੰਸਪੈਕਟਰ, ਔਰ ਇੱਕ ਦਹਾਕਿਆਂ ਪੁਰਾਣਾ ਐਨਕਾਊਂਟਰ ਦਾ ਮਾਮਲਾ, ਇੱਕ ਦਹਾਕਿਆਂ ਪੁਰਾਣਾ ਇਹੋ ਜਿਹਾ ਮਾਮਲਾ ਕਿ ਪੰਜਾਬ ਦੇ ਸਿੱਖ ਮੁੰਡੇ ਘਰੋਂ ਚੱਕ ਕੇ ਤੇ ਮੌਤ ਦੇ ਘਾਟ ਉਤਾਰ ਦਿੱਤੇ ਗਏ, ਇਹੋ ਜਿਹਾ ਮਾਮਲਾ। ਹਾਲਾਂਕਿ ਸੀਤਾਰਾਮ ਦੇ ਉੱਤੇ ਇਹ ਕੋਈ ਇੱਕ ਮਾਮਲਾ ਨਹੀਂ, ਇਹਦੇ ਨਾਲ ਦੇ ਬੜੇ ਮਾਮਲੇ ਹੈ, ਪਰ ਇਹਨਾਂ ਮਾਮਲਿਆਂ ਦੇ ਆਧਾਰ ਦੇ ਉੱਤੇ ਤਰਨ ਤਾਰਨ ਦੇ ਦੋ ਮੁੰਡਿਆਂ ਦੇ ਕਤਲ ਦਾ ਮਾਮਲਾ, ਝੂਠਾ ਪੁਲਿਸ ਮੁਕਾਬਲਾ ਜਿਹਨੂੰ ਹੁਣ ਤੱਕ ਇਹ ਚੀਜ਼ ਕਹਿ ਕੇ ਦੱਸਿਆ ਜਾਂਦਾ ਰਿਹਾ, ਜਾਂ ਝੂਠਾ ਪੁਲਿਸ ਮੁਕਾਬਲੇ ਦਾ ਇਹ ਮਾਮਲਾ ਕਿਸ ਤਰ੍ਹਾਂ ਅਨਫੋਲਡ ਹੁੰਦਾ ਆ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਆ। ਕੀ ਇਹ ਪੂਰਾ ਮਾਮਲਾ ਹੈ, ਸੀਤਾਰਾਮ ਕਿਸ ਤਰ੍ਹਾਂ ਦਾ ਇੰਸਪੈਕਟਰ ਸੀ, ਕੀ ਕੁਝ ਉਸਨੇ ਕੀਤਾ, ਇਸ ਮਾਮਲੇ ਦੇ ਨਾਲ ਕਿਸ ਤਰ੍ਹਾਂ ਤਾਲੁਕ ਰੱਖਦਾ, ਬਹੁਤ ਕੁਝ ਜਾਣਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਇਸ ਮਾਮਲੇ ਦੇ ਨਾਲ ਸੰਬੰਧਿਤ ਵਕੀਲ ਸਾਹਿਬ ਸਾਡੇ ਨਾਲ ਮੌਜੂਦ ਹੈਗੇ ਨੇ। ਮੇਰੀ ਮੁਰਾਦ ਹੈਗੀ ਹੈ ਸੀਨੀਅਰ ਐਡਵੋਕੇਟ ਸਰਦਾਰ ਸਰਬਜੀਤ ਸਿੰਘ ਵੇਰਕਾ ਹੋਣਾਂ ਤੋਂ। ਵਕੀਲ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
Thank you ਜੀ, welcome ਜੀ।
ਵਕੀਲ ਸਾਹਿਬ, ਲੰਘੇ ਦਿਨ ਤੋਂ ਹੀ ਇੱਕ ਚਰਚਾ ਚੱਲਦੀ ਪਈ, ਇਨਫੈਕਟ ਦੋ ਤਿੰਨ ਦਿਨ ਤੋਂ ਇਹ ਚਰਚਾ ਬਹੁਤ ਜ਼ਿਆਦਾ ਭਖੀ ਪਈ ਹੈ। ਸੀਤਾਰਾਮ ਇੱਕ ਸਾਬਕਾ ਇੰਸਪੈਕਟਰ, ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਜਾਂਦੀ ਹੈ, ਪਰ ਮਾਮਲਾ ਤਰਨ ਤਾਰਨ ਦੇ ਨਾਲ ਜੁੜਿਆ ਹੋਇਆ, ਦੋ ਮੁੰਡੇ ਤਰਨ ਤਾਰਨ ਦੇ, ਝੂਠਾ ਪੁਲਿਸ ਮੁਕਾਬਲੇ ਦਾ ਮਾਮਲਾ। ਇੱਕ ਵਾਰ ਭੂਮਿਕਾ ਬਣਦੀ ਹੈ, ਦਹਾਕਿਆਂ ਪਹਿਲਾਂ ਇਹ ਮਾਮਲਾ ਕਿਵੇਂ ਵਾਪਰਿਆ ਸੀ?
ਇਹ ਜਿਸ ਤਰ੍ਹਾਂ ਪੁਲਿਸ ਦਾ ਉਸ ਟਾਈਮ ਤੇ ਇੱਕ ਤਰੀਕਾ ਹੁੰਦਾ ਸੀ, ਨੌਜਵਾਨਾਂ ਨੂੰ ਚੁੱਕਦੇ ਘਰਾਂ ਤੋਂ ਹੀ, ਬਾਅਦ ਚ ਉਹਨਾਂ ਨੂੰ ਕਈ ਦਿਨ ਨਜਾਇਜ਼ ਹਿਰਾਸਤ 'ਚ ਰੱਖ ਕੇ ਟੌਰਚਰ ਕਰਦੇ ਸੀ, ਫਿਰ ਉਸ ਤੋਂ ਬਾਅਦ 'ਚ ਜਿਹੜੇ ਮੁਕਾਬਲੇ 'ਚ ਮਾਰਿਆ ਸ਼ੋਅ ਕਰ ਦਿੰਦੇ ਸੀ ਵੀ ਉਹ ਮੁਕਾਬਲੇ ਪੁਲਿਸ ਨਾਲ ਮੁਕਾਬਲੇ 'ਚ ਮਾਰੇ ਗਏ।
ਹੂੰ
ਇਸ ਕੇਸ 'ਚ ਵੀ ਹੋਇਆ ਵੀ ਤੀਹ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਪਹਿਲਾਂ ਇਹਨਾਂ ਨੇ ਇੱਕ ਗੁਰਦੇਵ ਸਿੰਘ ਨਾਂ ਦਾ ਜਿਹੜਾ ਵਾ ਲੜਕਾ ਵਾ, ਉਹਨੂੰ ਗਲਾਲੀ ਬੇਰ ਉਹਦੇ ਪਿੰਡ ਘਰ ਤੋਂ ਚੱਕਿਆ, ਔਰ ਫਿਰ ਉਹ ਜਿਹੜਾ ਪੰਜ ਫਰਵਰੀ ਉੱਨੀ ਸੌ ਤਰਾਨਵੇਂ ਨੂੰ ਦੂਸਰਾ ਇੱਕ ਸੁਖਵੰਤ ਸਿੰਘ ਸੀ, ਉਹਨਾਂ ਨੂੰ ਜਿਹੜਾ ਬਾਹਮਣੀ ਵਾਲਾ ਪਿੰਡ ਆ ਤਰਨਤਾਰਨ ਇਲਾਕੇ 'ਚ ਪੈਂਦਾ, ਉਹਨਾਂ ਨੂੰ ਉਹਦੇ ਘਰ ਤੋਂ ਚੱਕਿਆ।
ਹੂੰ ਹੂੰ ਹੂੰ
ਚੁੱਕ ਕੇ ਛੇ ਤਰੀਕ ਨੂੰ ਛੇ ਫਰਵਰੀ ਉੱਨੀ ਸੌ ਤਰਾਨਵੇਂ ਨੂੰ ਦੋਵਾਂ ਦਾ ਮੁਕਾਬਲਾ ਵਿਖਾਤਾ।
ਹੂੰ
ਇੱਕ ਏ ਐਲ ਆਰ ਦਸ ਕਿਲੋ ਬਰੂਦ, ਡੈਟੋਨੇਟਰ ਤੇ ਹੋਰ ਗੋਲੀ ਸਿੱਕਾ ਜਿਹੜਾ ਕਾਫੀ ਵਿਖਾਤਾ ਵੀ ਵੱਡੇ ਅੱਤਵਾਦੀ ਅਸੀਂ ਮਾਰਤੇ।
ਹੂੰ
ਤਿੰਨ ਸੌ ਕਤਲਾਂ 'ਚ, ਐਕਸਟੋਰਸ਼ਨ ਦੇ ਕੇਸਾਂ 'ਚ ਤੇ ਜਿਹੜੀਆਂ ਧਮਕੀਆਂ ਦੇਣ ਦੇ ਇਹਨਾਂ ਕੇਸਾਂ 'ਚ ਉਹ ਇਨਵੋਲਵ ਸੀ, ਪੁਲਿਸ ਨੂੰ ਵਾਂਟਡ ਸੀ, ਉਹਨਾਂ ਤੇ ਲੱਖਾਂ ਰੁਪਈਏ ਦਾ ਇਨਾਮ ਸੀ।
ਹੂੰ
ਇਹ ਕੇਸ ਉਦੋਂ ਹੋਇਆ, ਪਰਿਵਾਰ ਨੂੰ ਲਾਸ਼ਾਂ ਵੀ ਨਹੀਂ ਦਿੱਤੀਆਂ, ਬੱਚੇ ਘਰਾਂ ਤੋਂ ਚੁੱਕੇ ਸੀ। ਜਿਹੜੀ ਪਰਿਵਾਰ ਆ ਉਹਨਾਂ ਨੇ ਜਿਹੜੀ ਇਨਫੋਰਮੇਸ਼ਨ ਅਖਬਾਰਾਂ 'ਚ ਆਈ ਉਹਦੇ ਬੇਸ ਤੇ ਉਹਨਾਂ ਨੇ ਇਹ ਸੋਚ ਲਿਆ ਵੀ ਉਹਨਾਂ ਦੇ ਬੱਚਿਆਂ ਨੂੰ ਮਾਰਤਾ ਗਿਆ ਵਾ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਾਰਤਾ ਗਿਆ ਵਾ।
ਹੂੰ
ਫਿਰ ਉਹਨਾਂ ਨੇ ਭੋਗ ਪਾ ਕੇ ਜੋ ਅੰਤਿਮ ਅਰਦਾਸ ਸੀ ਉਹ ਕਰ ਲਿਆ। ਉੱਨੀ ਸੌ ਪਚਾਨਵੇਂ ਚ ਸੁਪਰੀਮ ਕੋਰਟ 'ਚ ਇੱਕ ਕੇਸ ਜਿਹੜਾ ਵਾ ਹੋਰ ਉਜਾਗਰ ਹੋਇਆ, ਜਿਹਦੇ ਵਿੱਚ ਜਿਹੜੀ ਇੱਕ ਖਾਲੜਾ ਸਾਹਿਬ ਨੇ, ਸਰਦਾਰ ਜਸਵੰਤ ਸਿੰਘ ਖਾਲੜਾ, ਉਹਨਾਂ ਨੇ ਇੱਕ ਇਸ਼ੂ ਚੁੱਕਿਆ ਸੀ ਜਿਹੜੀਆਂ ਵੱਡੇ ਪੱਧਰ ਤੇ ਲਾਸ਼ਾਂ ਨੂੰ ਅਣਪਛਾਤੇ ਕਹਿ ਕੇ ਸੰਸਕਾਰ ਕੀਤੇ ਗਏ ਸੀ ਸ਼ਮਸ਼ਾਨ ਘਾਟਾਂ 'ਚ। ਉਹ ਕੇਸ ਦੇ ਵਿੱਚ ਕਿਉਂਕਿ ਬਾਅਦ 'ਚ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਵੀ ਪੁਲਿਸ ਨੇ ਚੱਕ ਲਿਆ, ਉਹਨਾਂ ਨੂੰ ਵੀ ਲਾਪਤਾ ਕਰਤਾ। ਉਹ ਜਿਵੇਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਉਹ ਵੇਲੇ ਦੇ ਪ੍ਰਧਾਨ ਸੀ ਸਰਦਾਰ ਗੁਰਚਰਨ ਸਿੰਘ ਟੌਹੜਾ, ਉਹਨਾਂ ਨੇ ਸੁਪਰੀਮ ਕੋਰਟ ਨੂੰ ਚਿੱਠੀ ਲਿਖੀ। ਸਰਦਾਰ ਜਸਵੰਤ ਸਿੰਘ ਖਾਲੜਾ ਦੇ ਪਤਨੀ ਪਰਮਜੀਤ ਕੌਰ ਖਾਲੜਾ, ਉਹਨਾਂ ਨੇ ਵੀ ਕੇਸ ਪਾਇਆ। ਇੱਕ ਉਹਨਾਂ ਜਿਹੜਾ ਡਾਟਾ ਉਜਾਗਰ ਕੀਤਾ ਸੀ ਜਿਹੜਾ, ਉਹਦੇ ਬੇਸ ਤੇ ਇੱਕ ਆਨਰੇਬਲ ਸੁਪਰੀਮ ਕੋਰਟ ਨੇ ਸੀਬੀਆਈ ਨੂੰ ਕਿਹਾ ਕਿ ਇਹ ਤੱਥ ਜਿਹੜੇ ਪਤਾ ਕਰੋ, ਇਹ ਬੜੇ ਜਿਹੜੇ ਖਤਰਨਾਕ ਲੱਗਦੇ ਆ ਵੀ ਇੰਨੇ ਵੱਡੇ ਪੱਧਰ ਤੇ ਲਵਾਰਸ ਕਹਿ ਕੇ ਲਾਸ਼ਾਂ ਨੂੰ ਸੰਸਕਾਰ ਕੀਤੇ ਆ। ਸੀਬੀਆਈ ਨੇ ਇਨਕੁਆਇਰੀ ਸ਼ੁਰੂ ਕੀਤੀ। ਉਹ ਇਨਕੁਆਇਰੀ 'ਚ ਕਈ ਕੇਸ ਜਿਹੜੇ ਆ ਉਹ ਉਜਾਗਰ ਹੋਏ। ਉਹਨਾਂ ਵਿੱਚ ਇੱਕ ਕੇਸ ਇਹ ਵੀ ਸੀ ਜਿਹੜਾ ਜਿਹੜਾ ਛੇ ਦੋ ਤਰਾਨਵੇਂ ਨੂੰ ਜਿਹੜਾ ਸੀ, ਜਿਹੜੇ ਦੋ ਨੌਜਵਾਨ ਮਾਰੇ ਸੀ, ਇਹਦੇ ਵਾਲਾ ਕੇਸ ਵੀ ਉਸੇ ਤਰ੍ਹਾਂ ਦਾ ਹੀ। ਇਹ ਕਰਕੇ ਸੀਬੀਆਈ ਨੇ ਇਹ ਵੀ ਕੇਸ ਟੇਕ ਅਪ ਕੀਤਾ। ਇਹ ਕੇਸ 'ਚ ਵੀ ਜਿਹੜੇ ਸੀਬੀਆਈ ਨੂੰ ਇਨਵੈਸਟੀਗੇਸ਼ਨ ਜਿਹੜੀ ਆ ਮਾਰਕ ਕੀਤੀ, ਉੱਨੀ ਸੌ ਪਚਾਨਵੇਂ 'ਚ ਜਿਹੜਾ ਗੁਰਦੇਵ ਸਿੰਘ ਸੀ, ਉਹਦੇ ਪਿਤਾ ਗਿਆਨ ਸਿੰਘ, ਉਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ। ਫਿਰ ਸੀਬੀਆਈ ਨੇ ਜਿਵੇਂ ਉਹਨਾਂ ਦਾ ਪ੍ਰੋਸੀਜਰ ਹੈ, ਪਹਿਲਾਂ ਪੀ ਰਜਿਸਟਰ ਕਰਦੇ ਆ, ਸਤਾਨਵੇਂ 'ਚ ਉਹਨਾਂ ਨੇ ਕੇਸ ਦਰਜ ਕਰਕੇ ਸੁਪਰੀਮ ਕੋਰਟ ਦੇ ਹੁਕਮਾਂ ਤੇ ਫਿਰ ਇਹਦੀ ਜਿਹੜੀ ਆ ਪੂਰੀ ਤਫਤੀਸ਼ ਆਪਣੇ ਹੱਥ 'ਚ ਲੈ ਲਈ ਤੇ ਦੋ ਹਜ਼ਾਰ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੀ ਤਫਤੀਸ਼ ਇਹਦੀ ਜਿਹੜੀ ਆ ਉਹ ਮੁਕੰਮਲ ਕਰਕੇ ਤੇ ਗਿਆਰਾਂ ਪੁਲਿਸ ਅਫਸਰ ਜਿਹੜੇ ਸੀ ਉਹਨਾਂ ਦੇ ਖਿਲਾਫ ਚਾਰਜ ਸ਼ੀਟ ਅਦਾਲਤ 'ਚ ਦੇ ਦਿੱਤੀ। ਉਹਦੇ ਵਿੱਚ ਜਿਹੜਾ ਸੀਬੀਆਈ ਨੇ ਆਪਣੀ ਤਫਤੀਸ਼ 'ਚ ਇਹ ਪਾਇਆ ਵੀ ਦੋਵਾਂ ਮੁੰਡਿਆਂ ਨੂੰ ਘਰਾਂ ਤੋਂ ਚੁੱਕਿਆ ਗਿਆ ਸੀ, ਫਿਰ ਨਜਾਇਜ਼ ਹਿਰਾਸਤ 'ਚ ਰੱਖਿਆ, ਫਿਰ ਉਹਨਾਂ ਨੂੰ ਜਿਹੜਾ ਵਾ ਝੂਠੇ ਪੁਲਿਸ ਮੁਕਾਬਲੇ 'ਚ ਮਾਰਤਾ। ਤੇ ਉਸ ਬੇਸ ਤੇ ਇਹਨਾਂ ਦੇ ਖਿਲਾਫ ਚਾਰਜ ਫਰੇਮ ਹੋ ਗਏ ਦੋ ਹਜ਼ਾਰ ਇੱਕ ਦੇ ਵਿੱਚ। ਦੋ ਹਜ਼ਾਰ ਇੱਕ 'ਚ ਚਾਰਜ ਫਰੇਮ ਹੋਏ, ਪਰ ਜਿਹੜੀ ਉਦੋਂ ਪੁਲਿਸ ਅਫਸਰਾਂ ਦੀ ਇੱਕ ਪਲੀ ਹੁੰਦੀ ਸੀ, ਪੰਜਾਬ ਡਿਸਟਰਬ ਏਰੀਆ ਐਕਟ ਜਿਹੜਾ ਸੀ ਉੱਨੀ ਸੌ ਤਿਰਾਸੀ, ਉਹਦੇ ਵਿੱਚ ਵੀ ਸਾਡੀ ਸੈਂਕਸ਼ਨ ਜਿਹੜੀ ਹੈ ਇਹ ਸੈਂਟਰ ਗਵਰਨਮੈਂਟ ਨੇ ਦੇਣੀ ਹੈ, ਸਟੇਟ ਨੇ ਨਹੀਂ ਦੇਣੀ, ਕਿਉਂਕਿ ਸਾਨੂੰ ਸਪੈਸ਼ਲ ਪਾਵਰਾਂ ਮਿਲ ਗਈਆਂ ਵਾ। ਹਾਲੇ ਕਿ ਉਹ ਪਟੀਸ਼ਨਾਂ ਬਾਅਦ ਚ ਕਈ ਸਾਲ ਲੰਬਿਤ ਰਹੀਆਂ ਹਾਈ ਕੋਰਟ 'ਚ, ਫਿਰ ਸੁਪਰੀਮ ਕੋਰਟ 'ਚ, ਪਰ ਉਹਦੇ ਨਾਲ ਵੀਹ ਸਾਲ ਜਿਹੜਾ ਉਹ ਕੇਸ ਇਹ ਸਟੇ ਰਿਹਾ। ਇਹ ਵੀਹ ਸਾਲ ਕੇਸ ਸਟੇ ਹੋਣ ਨਾਲ ਕੋਈ ਤੇਈ ਗਵਾਹ ਵਿਟਨੈਸ ਜਿਹੜੇ ਇੰਪੋਰਟੈਂਟ ਵਿਟਨੈਸ ਸੀ, ਜਿਹੜੇ ਇਹਨਾਂ ਦੇ ਚੁੱਕਣ ਬਾਰੇ ਜਿਹੜੇ ਇਹਨਾਂ ਨੂੰ ਹਵਾਲਾ 'ਚ ਮਿਲਦੇ ਰਹੇ ਜਦੋਂ ਪੁਲਿਸ ਦੀ ਹਿਰਾਸਤ 'ਚ ਹੀ, ਉਹਨਾਂ ਦੀ ਡੈਥ ਹੋ ਗਈ। ਤੇ ਕੇਸ ਦੀ ਜਿਹੜੀ ਫਾਈਲ ਆ, ਇਹ ਸਾਰੀ ਜੁਡੀਸ਼ੀਅਲ ਫਾਈਲ ਜਿਹੜੀ ਆ, ਜਿਹਦੇ ਵਿੱਚ ਸੀਬੀਆਈ ਨੇ ਜਿੰਨੇ ਸਬੂਤ ਅਦਾਲਤ 'ਚ ਪੇਸ਼ ਕੀਤੇ ਸੀ, ਉਹ ਸਾਰੇ ਦੇ ਸਾਰੇ ਜਿਹੜੇ ਆ ਅਦਾਲਤ ਦੀ ਫਾਈਲ 'ਚੋਂ ਗੁੰਮ ਹੋ ਗਏ। ਉਹਦੇ ਵਿੱਚ ਦੁਬਾਰਾ ਆਰਡਰ ਹੋਏ ਰੀਕਨਸਟਰਕਟ ਦੇ, ਰਿਕਾਰਡ ਕੁਝ ਰੀਕਨਸਟਰਕਟ ਹੋਇਆ, ਪਰ ਜਿਹੜਾ ਮੇਜਰ ਰਿਕਾਰਡ ਸੀ ਜਿਹਦੇ ਵਿੱਚ ਜਿਹੜਾ ਮੇਨ ਇਹ ਕੇਸ ਦਾ ਦੋਸ਼ੀ ਸੀ ਕਸ਼ਮੀਰ ਸਿੰਘ ਗਿੱਲ, ਜਿਹੜਾ ਏਆਈਜੀ, ਜਿਹੜਾ ਉਸ ਟਾਈਮ ਤੇ ਡੀਐਸਪੀ ਪੱਟੀ ਸੀ, ਉਹਨਾਂ ਦੇ ਬਾਬਤ ਗੋਵਿੰਦਰ ਸਿੰਘ ਜਿਹੜੇ ਸੀ, ਜਿਨ੍ਹਾਂ ਨੇ ਇਹ ਕੇਸ ਦੀ ਅਨਟ੍ਰੇਸ ਦਿੱਤੀ ਪੁਲਿਸ ਮੁਕਾਬਲੇ ਦੀ, ਉਹਨਾਂ ਦੇ ਬਾਰੇ ਜਿਹੜੇ ਸਬੂਤ ਸੀ ਉਹ ਰਿਕਾਰਡ ਤੇ ਦੁਬਾਰਾ ਰੀਕਨਸਟਰਕਟ ਨਹੀਂ ਹੋ ਸਕੇ, ਕਿਉਂਕਿ ਉਹਦੀ ਕਾਪੀ ਜਿਹੜੀ ਆ ਦੋਸ਼ੀਆਂ ਨੇ ਕਾਪੀ ਸਪਲਾਈ ਨਹੀਂ ਕੀਤੀ। ਪੁਲਿਸ ਰਿਕਾਰਡ ਚੋਂ ਆਈਜੀ ਆਫਿਸ, ਡੀਆਈਜੀ ਆਫਿਸ ਤੇ ਤਰਨਤਾਰਨ ਐਸਐਸਪੀ ਆਫਿਸ ਚੋਂ ਜਦੋਂ ਰਿਕਾਰਡ ਅਦਾਲਤ ਨੇ ਮੰਗਾਇਆ, ਇਹਨਾਂ ਨੇ ਪੇਸ਼ ਨਾ ਕੀਤਾ। ਉਹਦੇ ਕਰਕੇ ਦੋ ਚੀਜ਼ਾਂ ਜਿਹੜੀਆਂ ਕੇਸ ਦੇ ਲਈ ਬੜੀਆਂ ਕਮਜ਼ੋਰ ਕੜੀਆਂ ਸੀ। ਇੱਕ ਹੀ ਜਿਹਦੇ ਵਿੱਚ ਵਿਟਨੈਸ ਜਿਹੜੇ ਸੀ ਉਹਨਾਂ ਦੀ ਬਾਈ ਜਾਣਿਆਂ ਦੀ, ਤੇਈ ਜਾਣਿਆਂ ਦੀ ਡੈਥ ਹੋਣਾ, ਤੇ ਦੂਸਰਾ ਹੀ ਜਿਹੜਾ ਰਿਕਾਰਡ ਸੀਬੀਆਈ ਨੇ ਇਕੱਠਾ ਕੀਤਾ ਸੀ ਦੋਸ਼ੀਆਂ ਦੇ ਖਿਲਾਫ, ਉਹ ਰਿਕਾਰਡ ਦਾ ਦੁਬਾਰਾ ਬਣਤਰ ਨਾ ਹੋਣਾ, ਜਿਹੜਾ ਗੁੰਮ ਹੋ ਗਿਆ ਸੀ ਅਦਾਲਤ ਚੋਂ। ਉਹ ਦੋਵੇਂ ਚੀਜ਼ਾਂ ਦੇ ਬਾਵਜੂਦ ਇਹ ਕੇਸ ਬੜੇ ਕਮਜ਼ੋਰ ਕੇਸਾਂ 'ਚ, ਸਾਡੇ ਜਿਹੜੇ ਜਿੰਨੇ ਵੀ ਇਹ ਕੇਸ ਫੇਕ ਐਨਕਾਊਂਟਰ, ਉਹਦੇ 'ਚ ਅਸੀਂ ਇਹ ਕੇਸ ਨੂੰ ਸਭ ਤੋਂ ਕਮਜ਼ੋਰ ਕੇਸਾਂ 'ਚ ਗਿਣਦੇ ਹਾਂ ਵੀ ਇਹਦੇ ਵਿੱਚ ਜਿਹੜਾ ਸਬੂਤ ਘੱਟ ਆ। ਪਰ ਇਹਦੇ ਵਿੱਚ ਦੂਸਰਾ ਜਿਹੜੇ ਪੁਲਿਸ ਦੀਆਂ ਆਪਣੀਆਂ ਫਾਈਲਾਂ ਜਿਹੜੀਆਂ ਹੁੰਦੀਆਂ, ਜਿਹਦੇ ਵਿੱਚ ਇਹਨਾਂ ਮੁਕਾਬਲਾ ਬਣਾਇਆ ਹੁੰਦਾ, ਗੋਲੀਆਂ ਚੱਲੀਆਂ ਵਿਖਾਈਆਂ ਹੁੰਦੀਆਂ ਵਾ, ਸੋਲਾਂ ਨੰਬਰ ਰਜਿਸਟਰ 'ਚ ਐਂਟਰੀਆਂ, ਫਿਰ ਜਿਹੜੀਆਂ ਇਹਨਾਂ ਦੀਆਂ ਲੌਗ ਬੁੱਕਾਂ ਵਾ ਪੁਲਿਸ ਦੀਆਂ, ਇਹਨਾਂ ਦੱਸਿਆ ਵੀ ਅਸੀਂ ਇਹ ਹੈ ਗੱਡੀ ਨੰਬਰ 'ਚ ਅਸੀਂ ਉੱਥੇ ਮੌਕੇ ਤੇ ਗਏ ਜਿੱਥੇ ਮੁਕਾਬਲਾ ਹੋਇਆ ਵਾ। ਜਦੋਂ ਇਹਨਾਂ ਦੀਆਂ ਲੌਗ ਬੁੱਕਾਂ 'ਚ ਜਿਹੜੀਆਂ ਸਾਬਤ ਕੀਤੀਆਂ, ਉਹਨਾਂ ਲੌਗ ਬੁੱਕਾਂ 'ਚ ਉਹ ਐਂਟਰੀਆਂ ਨਹੀਂ ਹੈਗੀਆਂ ਇਹਨਾਂ ਅਫਸਰਾਂ ਦੀਆਂ ਉੱਥੇ ਜਾਣ ਦੀਆਂ। ਇਹ ਕਰਕੇ ਉਹ ਸਬੂਤ ਜਿਹੜੇ ਬੜੇ ਅਹਿਮ ਸੀ। ਫਿਰ ਪੋਸਟਮਾਰਟਮ ਰਿਪੋਰਟਾਂ ਵੀ ਦੋਵੇਂ ਮੁੰਡੇ ਜਿਹੜੇ ਮਰੇ ਉਹਨਾਂ ਦੋਵਾਂ ਦੇ ਜਿਹੜੀਆਂ ਸੱਟਾਂ ਦੇ ਨਿਸ਼ਾਨ ਸੀ, ਜਦੋਂ ਆਪਾਂ ਟੌਰਚਰ ਕਰਦੇ ਸੱਟਾਂ ਦੇ ਨਿਸ਼ਾਨ ਰੂਟੀਨ 'ਚ ਜਦੋਂ ਉਹ ਡਾਕਟਰਾਂ ਨੇ ਜਿਹੜੀ ਦੇ ਦਿੱਤੀ, ਉਹ ਸੱਟਾਂ ਦੇ ਨਿਸ਼ਾਨ ਸੇਮ ਹੀ। ਫਿਰ ਦੋਵਾਂ ਤੇ ਗੋਲੀ ਦੇ ਨਿਸ਼ਾਨ ਸੇਮ ਜਗ੍ਹਾ ਤੇ ਸੀ। ਇਸ ਕਰਕੇ ਜਿਹੜੇ ਬੜੇ ਅਹਿਮ ਸਬੂਤ ਸੀ ਵੀ ਇਹ ਕਿਵੇਂ ਹੋ ਗਿਆ ਵੀ ਇੱਕ ਮੁਕਾਬਲਾ ਹੋਇਆ, ਪੁਲਿਸ ਦਾ ਕੋਈ ਵੀ ਬੰਦਾ ਜ਼ਖਮੀ ਨਹੀਂ ਹੋਇਆ, ਪੁਲਿਸ ਦੀ ਕਿਸੇ ਗੱਡੀ ਤੇ ਗੋਲੀ ਨਹੀਂ ਲੱਗੀ, ਫਿਰ ਉਹਨਾਂ ਦੀਆਂ ਗੱਡੀਆਂ 'ਚ ਐਂਟਰੀ ਨਹੀਂ ਹੈਗੀ ਉੱਥੇ ਮੌਕੇ ਤੇ ਜਾਣ ਦੀ। ਫਿਰ ਇੱਕ ਚੀਜ਼ ਇਹਨਾਂ 'ਚ ਇਹ ਹੋ ਗਈ ਹੁਣ ਆ ਕੇ ਵੀ ਜਦੋਂ ਉਸ ਟਾਈਮ ਤੇ ਸੀਨੀਅਰ ਅਫਸਰਾਂ ਦੇ ਕਹਿਣ ਤੇ, ਕੋਈ ਅਜੀਤ ਸਿੰਘ ਸੰਧੂ ਉਦੋਂ ਐਸਐਸਪੀ ਤਰਨਤਾਰਨ ਸੀ, ਉਹਦੇ ਥੱਲੇ ਇੱਕ ਟੀਮ ਚੱਲਦੀ ਸੀ ਜਿਹੜੀ ਆ ਜਸਪਾਲ, ਸੁਰਿੰਦਰਪਾਲ, ਫਿਰ ਸੀਤਾ ਰਾਮ, ਇਹ ਸਾਰੇ ਬੰਦੇ ਉਹਨਾਂ ਚੋਂ।
ਹੂੰ
ਇਹ ਇਹਨਾਂ ਹੁਣ ਆ ਕੇ ਹੋਇਆ ਵੀ ਜਿਵੇਂ ਕਸ਼ਮੀਰ ਗਿੱਲ ਆ, ਇਹ ਅਦਾਲਤ 'ਚ ਆ ਕੇ ਇਹਨੇ ਵੱਖਰਾ ਸਟੈਂਡ ਲੈ ਲਿਆ ਵੀ ਮੈਂ ਤੇ ਉਸ ਮੁਕਾਬਲੇ 'ਚ ਕਦੀ ਗਿਆ ਹੀ ਨਹੀਂਗਾ, ਮੇਰਾ ਨਾਂ ਜਿਹੜਾ ਸੀਤਾ ਰਾਮ ਨੇ ਝੂਠਾ ਲਿਖਿਆ ਵਾ, ਮੈਨੂੰ ਫਸਾਉਣ ਲਈ ਲਿਖਿਆ ਵਾ। ਮਤਲਬ ਪੁਲਿਸ ਨੇ ਆਪਣੇ ਉਲਟੀ, ਅਫਸਰਾਂ ਨੇ ਆਪਣੇ ਉਲਟੀ ਉਹ ਕਹਿਣਾ ਸ਼ੁਰੂ ਕਰਤਾ, ਕਿਉਂਕਿ ਜਿਹੜੇ ਸਬੂਤ ਇਹਨਾਂ ਨੂੰ ਸਾਬਤ ਕਰਦੇ ਸੀ ਵੀ ਉੱਥੇ ਹੀ, ਉਹ ਸਬੂਤ ਗੁੰਮ ਹੋ ਗਏ ਅਦਾਲਤ ਦੀ ਫਾਈਲ 'ਚੋਂ। ਇਹ ਕਰਕੇ ਇਹਨਾਂ ਨੂੰ ਫਾਇਦਾ ਉਹ ਕਿਤੇ ਨਾ ਕਿਤੇ, ਹਾਲੇ ਕਿ ਜੋ ਸਾਡੇ ਆਰਗੂਮੈਂਟ ਸੀ ਇਹ ਜ਼ਿਆਦਾ ਇਹ ਚੀਜ਼ ਨੂੰ ਕੋਰਟ ਨੂੰ ਉਹ ਇਹ ਕੰਸੀਡਰ ਕਰਨਾ ਚਾਹੀਦਾ ਸੀ ਵੀ ਜੇ ਸਬੂਤ ਗੁੰਮ ਹੋਏ ਤੇ ਕਿਹਦੇ ਬਾਬਤ ਸੀ। ਅਦਾਲਤ ਨੂੰ ਉਸ ਚੀਜ਼ ਨੂੰ ਬਹੁਤ ਸੀਰੀਅਸ ਲੈਣਾ ਚਾਹੀਦਾ ਸੀ ਵੀ ਜਿਹੜੇ ਸਬੂਤ ਗੁੰਮ ਹੋਏ ਉਹ ਕਿਹਦੇ ਨਾਲ ਸੰਬੰਧਿਤ ਸੀ। ਪਰ ਅਦਾਲਤ ਨੇ ਇਹਨਾਂ ਨੂੰ ਬੈਨੀਫਿਟ ਆਫ ਡਾਊਟ ਦਿੱਤਾ, ਜਿਹੜੇ ਬਰੀ ਹੋਏ ਇਹਦੇ ਚ ਦੋ ਜਣੇ ਸਜ਼ਾ ਹੋਏ। ਹੁਣ ਸੀਤਾਰਾਮ ਦੀ ਜਿਹੜੀ ਆ, ਇਹਦੀ ਆਪਾਂ ਸ਼ੁਰੂ ਤੋਂ ਸਤਾਸੀ ਤੋਂ ਇਹਦੇ ਕਿੱਸੇ ਜਿਹੜੇ ਆ ਸਾਹਮਣੇ ਆਏ ਵੀ ਜਿਹੜਾ ਸਤਾਸੀ ਚ ਇਹਨੇ ਇੱਕ ਜੱਜਾਂ ਨੂੰ ਡਰਾਇਆ, ਉਹਨਾਂ ਨੂੰ ਧਮਕੀਆਂ ਦਿੱਤੀਆਂ, ਫਿਰ ਇੱਕ ਐਸਡੀਐਮ ਨੇ ਕੰਪਲੇਂਟ ਕੀਤੀ ਇਹਦੀ, ਕਿਉਂਕਿ ਪੁਲਿਸ ਦੇ ਖਿਲਾਫ ਉਦੋਂ ਜਿਹੜੀਆਂ ਕੰਪਲੇਂਟਾਂ ਸ਼ਿਕਾਇਤਾਂ ਜਿਹੜੀਆਂ ਨਜਾਇਜ਼ ਚੁੱਕਣ ਬਾਰੇ ਜਾਂ ਹੁੰਦੀਆਂ ਸੀ, ਡੀਸੀ ਆਮ ਹੀ ਐਸਡੀਐਮ ਨੂੰ
ਡੀਸੀ ਨੂੰ ਦਿੱਤੀ ਸੀ ਉਹਨਾਂ ਨੇ ਉਸ ਵੇਲੇ।
ਹਾਂਜੀ, ਨਹੀਂ ਆਮ ਜਿਹੜੀਆਂ ਹਮੇਸ਼ਾ ਹੀ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਸਰਕਾਰ ਨੂੰ ਕੋਈ ਵੀ ਸ਼ਿਕਾਇਤ ਜਾਂਦੀ ਕਿਸੇ ਦੇ ਚੁੱਕਣ ਬਾਰੇ, ਮੰਨ ਲਓ ਚੀਫ ਮਿਨਿਸਟਰ ਨੂੰ ਗਈ ਜਾਂ ਹੋਮ ਮਿਨਿਸਟਰ ਨੂੰ ਜਾਂ ਕਿਸੇ ਨੂੰ ਵੀ ਗਈ, ਉਹਦੀ ਆਟੋਮੈਟਿਕਲੀ ਉਹ ਡੀਸੀ ਦਫ਼ਤਰ ਆ ਜਾਂਦੀ। ਡੀਸੀ ਜ਼ਿਆਦਾਤਰ ਐਸਡੀਐਮ ਨੂੰ ਮਾਰਕ ਕਰਦੇ ਸੀ। ਇਹਨਾਂ ਨੇ ਐਸਡੀਐਮ ਨੂੰ ਧਮਕਾਇਆ। ਫਿਰ ਜਦੋਂ ਦੂਸਰਾ ਪੱਖ ਹੁੰਦਾ ਵੀ ਤੁਸੀਂ ਅਦਾਲਤ 'ਚ ਜਾਣਾ, ਮੈਜਿਸਟ੍ਰੇਟ ਕੋਲ, ਇਲਾਕਾ ਮੈਜਿਸਟ੍ਰੇਟ ਜਿਹੜਾ ਥਾਣੇ ਦਾ ਇਲਾਕਾ ਮੈਜਿਸਟ੍ਰੇਟ ਹੈ ਉਹਦੇ ਕੋਲ ਤੁਸੀਂ ਐਪਲੀਕੇਸ਼ਨ ਦਿੰਦੇ ਜੇ ਵੀ ਮੇਰੇ ਬੱਚੇ ਨੂੰ ਚੁੱਕ ਲਿਆ, ਪੇਸ਼ ਕਰਨਾ ਅਦਾਲਤ 'ਚ। ਇਹਨਾਂ ਨੇ ਜੱਜਾਂ ਨੂੰ ਧਮਕਾਇਆ, ਜੱਜਾਂ ਨੇ ਲਿਖ ਕੇ ਭੇਜਿਆ ਡੀਸੀ ਨੇ ਆਪਣੇ ਚੀਫ ਸੈਕਟਰੀ ਨੂੰ ਤੇ ਆਨਰੇਬਲ ਹਾਈ ਕੋਰਟ ਦੇ ਚੀਫ ਜਸਟਿਸ ਨੂੰ। ਪਰ ਮਜ਼ੇ ਵਾਲੀ ਗੱਲ ਹੈ ਵੀ ਇਹ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਸੰਭਵ ਨਹੀਂ ਹੋਈ।
ਹੂੰ
ਉਸ ਟਾਈਮ ਤੇ ਸਿਸਟਮ ਜਿਹੜਾ ਸੀ ਕੋਲੈਪਸ ਹੋ ਗਿਆ, ਕਿਸੇ ਨੇ ਕਾਰਵਾਈ ਨਹੀਂ ਕੀਤੀ।
ਹੂੰ ਹੂੰ
ਜੇ ਉਹ ਸਤਾਸੀ ਚ ਪਹਿਲਾ ਕੇਸ ਜਦੋਂ ਜੱਜਾਂ ਨੇ ਕਿਹਾ ਵੀ ਸਾਨੂੰ ਇਹਨੇ ਧਮਕਾਇਆ, ਉਸ ਦਿਨ ਕਿਤੇ ਐਕਸ਼ਨ ਹੋ ਗਿਆ ਹੁੰਦਾ ਤੇ ਆਪਾਂ ਨੂੰ ਅੱਜ ਆਹ ਲੋੜ ਨਾ ਪੈਂਦੀ ਇੰਟਰਵਿਊ ਦੇਣ ਦੀ ਜਾਂ ਇੰਟਰਵਿਊ ਕਰਨ ਦੀ, ਜਾਂ ਅੱਜ ਲੋਕੀ ਰੋਂਦੇ ਨਾ ਫਿਰਦੇ। ਫਿਰ ਤੁਸੀਂ ਸਭ ਤੋਂ ਜਿਹੜਾ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਡਾ ਯੋਗਦਾਨ ਜਿਹੜਾ ਸ਼ਹੀਦ ਭਗਤ ਸਿੰਘ, ਸ਼ਹੀਦ ਆਜ਼ਮ, ਜਿਨ੍ਹਾਂ ਨੇ ਫਾਂਸੀਆਂ ਤੇ ਫਾਂਸੀ ਜਿਹੜੇ ਉਹਨਾਂ ਦੇ ਭੈਣ ਦੇ ਜਵਾਈ ਨੂੰ ਕੁਲਜੀਤ ਸਿੰਘ ਢੱਟ, ਜਦੋਂ ਉਨਾਨਵੇਂ ਚ ਸੀਤਾਰਾਮ ਉੱਥੇ ਹੀ, ਅਜੀਤ ਸਿੰਘ ਸੰਧੂ ਉੱਥੇ, ਬਸਰਾ ਹੁਸ਼ਿਆਰਪੁਰ ਏਰੀਏ ਚ, ਹੁਸ਼ਿਆਰਪੁਰ ਦੀ ਗੱਲ ਆ, ਇਹਨਾਂ ਨੇ ਉਹ ਸਰਪੰਚ ਹੀ ਪਿੰਡ ਦਾ, ਇਹਨਾਂ ਨੇ ਉਹਨੂੰ ਚੱਕਿਆ, ਚੱਕ ਕੇ ਉਸੇ ਤਰ੍ਹਾਂ ਹੀ ਉਹਨੂੰ ਇੱਕ ਅਰੈਸਟ ਸ਼ੋਅ ਕਰਕੇ ਕਹਿ ਵੀ ਇਹਨੇ ਸਾਡੇ ਕੋਲ ਮੰਨਿਆ ਪੁਲਿਸ ਕੋਲ ਵੀ ਅਸੀਂ ਮੈਂ ਹਥਿਆਰ ਲੁਕੋਏ ਆ ਕਿਤੇ ਸਾਈਡ ਤੇ, ਤੇ ਉੱਥੇ ਹਥਿਆਰ ਤੁਹਾਨੂੰ ਬਰਾਮਦ ਕਰ ਸਕਦਾ।
ਜੀ ਬਿਲਕੁਲ। ਹੂੰ ਇਹ ਹੁਸ਼ਿਆਰਪੁਰ ਦੀ ਗੱਲ ਹੈ। ਹੂੰ ਹੂੰ ਹੂੰ
ਜਦੋਂ ਅਸੀਂ ਇਹਨੂੰ ਲੈ ਕੇ ਗਏ ਤੇ ਉੱਥੋਂ ਇਹ ਭੱਜ ਗਿਆ, ਇਹਨਾਂ ਨੇ ਉਹਨੂੰ ਭੱਜਿਆ ਸ਼ੋਅ ਕਰਤਾ।
ਹੂੰ
ਉਹ ਪਾਰਟੀ 'ਚ ਵੀ ਸੀਤਾਰਾਮ ਜਿਹੜਾ ਚੁੱਕਣ ਵਾਲੀ ਪਾਰਟੀ 'ਚ ਤੇ ਜਿਹੜੀ ਭੱਜਿਆ ਵਿਖਾਇਆ ਉਹਦੇ 'ਚ ਦੋਵਾਂ 'ਚ ਸੀਤਾਰਾਮ ਸ਼ਾਮਲ ਸੀ। ਪਰ ਉਦੋਂ ਵੀ ਅਦਾਲਤ ਨੇ ਇਹਨਾਂ ਪ੍ਰਤੀ ਲੀਨੀਐਂਟ ਵੀ, ਕਿਉਂਕਿ ਇੱਕ ਨਾ ਜੱਜਾਂ ਦੇ ਮਨ 'ਚ ਹਮੇਸ਼ਾ ਇੱਕ ਗੱਲ ਬੈਠੀ ਰਹੀ ਹੈ ਵੀ ਪੰਜਾਬ ਦਾ ਮਾਹੌਲ ਜਿਹੜਾ ਵਾ ਪੁਲਿਸ ਅਫਸਰਾਂ ਨੇ ਠੀਕ ਕੀਤਾ, ਕਿਉਂਕਿ ਇਹ ਪਲੀ ਲੈਂਦੇ ਆ।
ਹੂੰ
ਹੁਣ ਇਹਨਾਂ ਕੇਸਾਂ 'ਚ ਵੀ ਇਹ ਹੋ ਗਿਆ ਵੀ ਸਟੇਟ ਤੇ ਦੂਜੀ ਸੀਬੀਆਈ, ਮਤਲਬ ਸਟੇਟ ਜਿਹੜੀ ਆ ਪੰਜਾਬ ਸਟੇਟ ਜਿਹੜੀ ਹਮੇਸ਼ਾ ਦੋਸ਼ੀਆਂ ਨਾਲ ਖੜੀ ਰਹੀ ਇਹਨਾਂ ਕੇਸਾਂ 'ਚ।
ਹੂੰ ਹੂੰ
ਤੁਸੀਂ ਵੇਖਿਆ ਹੋਊਗਾ ਵੀ ਸਤਨਾਮ ਸਿੰਘ ਕਲੇਰ ਜਿਹੜੇ ਆਪਾਂ ਅਕਾਲੀ ਦਲ ਦੇ ਬੁਲਾਰੇ ਆ, ਅਰਸ਼ਦੀਪ ਕਲੇਰ ਉਹਨਾਂ ਦੇ ਜਿਹੜੇ ਪਿਤਾ ਜੀ ਆ, ਉਹ ਦੋਸ਼ੀ ਪੁਲਿਸ ਅਫਸਰਾਂ ਦੇ ਕੇਸ ਲੜਦੇ ਰਹੇ, ਉਹਨਾਂ ਨੂੰ ਜੁਡੀਸ਼ੀਅਲ ਕਮਿਸ਼ਨ ਦਾ ਬਾਅਦ ਚ ਚੇਅਰਮੈਨ ਵੀ ਬਣਾਇਆ।
ਜੀ ਹੂੰ
ਅਕਾਲੀ ਦਲ ਦੇ ਉਹ ਸਭ ਤੋਂ ਮੇਨ ਜਿਹੜੇ ਆ ਲੀਗਲ ਦੇ ਹੈੱਡ ਆ, ਮਤਲਬ ਅਕਾਲੀ ਦਲ ਪਲੱਸ ਗਵਰਨਮੈਂਟ ਇਹਨਾਂ ਦੀ ਆ ਗਈ।
ਹੂੰ ਠੀਕ ਪਾਰਟੀ
ਫਿਰ ਫਿਰ ਇਹਨਾਂ ਫੰਡ ਕ੍ਰੀਏਟ ਕੀਤੇ,
ਹੂੰ
ਫਿਰ ਇਹਨਾਂ ਫੰਡ ਕ੍ਰੀਏਟ ਕੀਤੇ ਸਰਕਾਰਾਂ ਨੇ ਉਹਨਾਂ ਲਈ, ਜਦੋਂ ਕਿ ਜਿਹੜੇ ਪੀੜਤ ਸੀ ਉਹ ਧੱਕੇ ਖਾਂਦੇ ਰਹੇ, ਉਹਨਾਂ ਨੂੰ ਕੋਈ ਵਕੀਲ ਦੀ ਸਹੂਲਤ ਨਹੀਂ ਹੈਗੀ, ਕੋਈ ਉਹਨਾਂ ਨੂੰ ਕੰਪਨਸੇਸ਼ਨ ਨਹੀਂ ਮਿਲੇ। ਸੀਬੀਆਈ ਨੇ ਕੇਸ ਦਰਜ ਕੀਤੇ, ਪਰ ਜਿਹੜੇ ਗਵਾਹ ਸੀ, ਵਿਟਨੈਸ ਸੀ ਪੰਜਾਬ 'ਚ, ਉਹਨਾਂ ਤੇ ਇੰਨਾ ਪ੍ਰੈਸ਼ਰ ਰਿਹਾ।
ਹੂੰ
ਫਿਰ ਤੁਸੀਂ ਇੰਨੇ ਸਾਲ ਡਿਲੇ ਕਰਤਾ, ਵੀਹ ਸਾਲ ਦੇ ਕਰੀਬ ਤੁਸੀਂ ਕੇਸ 'ਚ ਡਿਲੇ ਕਰਤਾ, ਤੇ ਲੋਕੀ ਆਟੋਮੈਟਿਕਲੀ ਜਿਹੜੀ ਕੇਸ 'ਚ ਤੁਹਾਡੇ ਅਹਿਮ ਗਵਾਹ ਜਿਹੜੇ ਉਹਨਾਂ ਦੀ ਡੈਥ ਹੋ ਗਈ।
ਹੂੰ ਹੂੰ
ਤੇ ਸੀਤਾਰਾਮ ਦਾ ਇਹ ਇਹਦੇ ਜਿਹੜਾ ਇੱਕ ਕੇਸ ਤੁਹਾਨੂੰ ਯਾਦ ਹੋਊਗਾ ਵੀ ਵਲਟੋਹੇ ਥਾਣੇ ਦਾ ਹੀ, ਇੱਕ ਨੌਜਵਾਨ ਨੂੰ ਇਹਨਾਂ ਨੇ ਚੱਕਿਆ, ਦੋ ਜਣਿਆਂ ਨੂੰ ਇਹਨਾਂ ਨੇ ਕਰਕੇ ਮੁਕਾਬਲਾ ਸ਼ੋਅ ਕਰਤਾ, ਹਸਪਤਾਲ ਨੂੰ ਪੋਸਟਮਾਰਟਮ ਲਈ ਭੇਜਤਾ, ਉਹਦੀ ਸਾਹ ਚੱਲਣ ਦਾ ਇਹੀ।
ਜੀ ਹੂੰ
ਜਦੋਂ ਦੁਬਾਰਾ ਗਿਆ, ਇਹਨੇ ਉਹਨੂੰ ਉੱਥੋਂ ਦੁਬਾਰਾ ਚੁੱਕਿਆ, ਫਿਰ ਉਹਨੂੰ ਮਾਰ ਕੇ ਦੁਬਾਰਾ ਹਸਪੀਟਲ ਚ ਲੈ ਆਇਆ। ਉਹ ਕੇਸ 'ਚ ਉਮਰ ਕੈਦ ਸਜ਼ਾ ਕੀਤੀ ਅੰਮ੍ਰਿਤਸਰ ਅਦਾਲਤ ਨੇ,
ਅੱਛਾ, ਕੀ ਇੱਕ ਇੱਕ ਵਿਅਕਤੀ ਜਿਹਨੂੰ ਮ੍ਰਿਤਕ ਘੋਸ਼ਿਤ ਕੀਤਾ ਗਿਆ ਜਾਂ ਜਿਹਨੂੰ ਹਸਪਤਾਲ ਲਿਆਂਦਾ ਗਿਆ, ਉਹਦੇ ਸਾਹ ਚੱਲ ਰਹੇ ਸੀ ਤੇ ਉਹਨੂੰ ਮੁੜ ਕੇ ਮਾਰ ਕੇ ਤੇ ਦੁਬਾਰਾ ਲਿਆਂਦਾ ਗਿਆ।
ਦੁਬਾਰਾ ਲਿਆਂਦਾ ਗਿਆ। ਉਹ ਕੇਸ ਦੇ ਵਿੱਚ ਇਹਨੂੰ ਉਮਰ ਕੈਦ ਕੀਤੀ, ਪਰ ਹਾਈ ਕੋਰਟ ਨੇ ਇਹਨੂੰ ਜਿਹੜਾ ਵਾ ਇਹ ਇਹਨੇ ਇਹ ਪਲੀ ਲੈ ਲਈ ਵੀ ਮੈਂ ਤੇ ਜੀ ਇਹਦਾ ਇਲਾਜ ਕਰਾਉਣ ਲਈ ਉੱਥੋਂ ਲੈ ਕੇ ਗਿਆ, ਜਦੋਂ ਮੈਨੂੰ ਪਤਾ ਲੱਗਿਆ ਵੀ ਇਹਦੇ ਸਾਹ ਚੱਲਦੇ ਆ, ਮੈਂ ਤੇ ਇਹਨੂੰ ਜਿਹੜਾ ਬੈਟਰ ਇਲਾਜ ਲਈ ਲੈ ਕੇ ਚੱਲਿਆ।
ਅੱਛਾ। ਹੂੰ
ਇਹਨੇ ਇਹ ਪਲੀ ਲੈ ਕੇ ਤੇ ਹਾਈ ਕੋਰਟ ਨੇ ਇਹਨੂੰ ਜਿਹੜਾ ਉਹ ਕੇਸ 'ਚ ਜਿਹੜਾ ਬਾਅਦ ਚ ਬਰੀ ਕਰਤਾ। ਦਸ ਸਾਲ ਇਹਨੇ ਉਹਦੇ ਚ ਕੈਦ ਕੱਟੀ, ਪੰਜ ਸਾਲ ਇਹਨੂੰ ਵੇਖੋ ਭਗਤ ਸਿੰਘ ਦਾ ਭਣੇਵਾਂ।
ਇਹ ਇਹ ਸਿੱਧ ਹੋਇਆ ਇਹ ਕਿਤੇ ਸਿੱਧ ਹੋਇਆ ਕਿ ਉਹ ਲਿਜਾ ਕੇ ਮਾਰਿਆ ਗਿਆ, ਮਤਲਬ ਉਹ ਉਸ ਬੰਦੇ ਨੂੰ ਮਾਰਿਆ ਇਹਨਾਂ ਨੇ?
ਵੇਖੋ, ਡਾਕਟਰਾਂ ਦਾ ਮੈਡੀਕਲ ਰਿਕਾਰਡ ਆ ਗਿਆ, ਉਹਦਾ ਟ੍ਰੀਟਮੈਂਟ ਸ਼ੁਰੂ ਹੋ ਗਿਆ।
ਹੂੰ
ਜਦੋਂ ਟ੍ਰੀਟਮੈਂਟ ਸ਼ੁਰੂ ਹੋਇਆ, ਉਹਦੇ ਇੰਜਰੀਜ਼ ਕਿੰਨੀਆਂ ਸੀ, ਜਦੋਂ ਦੁਬਾਰਾ ਉਹਨੂੰ ਲੈ ਕੇ ਗਏ ਤੇ ਦੁਬਾਰਾ ਜਿਹੜੀ ਬੁਲਟ ਇੰਜਰੀ ਜਿਹੜੀ ਸਿਰ ਤੇ ਸੀ, ਉਹ ਦੁਬਾਰਾ ਉਹ ਸਾਬਤ ਹੋਈ ਉਹ ਕੇਸ ਦੇ ਵਿੱਚ।
ਹੂੰ
ਇਹ ਤਦ ਹੀ ਹੋ ਸਕਦਾ ਵਾ ਵੀ ਜੇ ਤੁਸੀਂ ਪਹਿਲਾਂ ਖੜਿਆ ਤੇ ਉਦੋਂ ਕਿੰਨੀਆਂ ਇੰਜਰੀ, ਜੇ ਫਿਰ ਦੁਬਾਰਾ ਖੜਿਆ ਤੇ ਫਿਰ ਇੱਕ ਇੰਜਰੀ ਦੀ ਉਹਦੇ ਚ ਵਾਧਾ ਹੋਇਆ, ਜਿਹੜੀ ਜਿਹੜੀ ਫੇਟਲ ਇੰਜਰੀ ਸੀ ਜਿਹਦੇ ਨਾਲ ਉਹਦੀ ਡੈਥ ਹੋਈ ਹੈ।
ਜੀ, ਪੁਆਇੰਟ ਬਲੈਂਕ ਤੇ ਮਤਲਬ।
ਹਾਂ, ਇਹ ਬਿਲਕੁਲ ਇਹਦੇ ਨਹੀਂ, ਇਹਦੇ ਘੱਟੋ ਘੱਟ ਦੀ ਤੇ ਪੈਂਤੀ ਚਾਲੀ ਐਫ ਆਈ ਆਰ ਜਿਹੜੀਆਂ ਸਿਰਫ ਮੁਕਾਬਲੇ ਦੀ ਐਫ ਆਈ ਆਰ ਜਿਹੜੀਆਂ ਹੈਗੀਆਂ ਵਾ, ਜਿਹਦੇ ਵਿੱਚ ਸਾਰਿਆਂ 'ਚ ਸੇਮ ਕਹਾਣੀ ਆ ਵੀ ਅਸੀਂ ਜਿਹੜਾ ਬੰਦੇ ਨੂੰ ਫੜਿਆ, ਉਹਨੂੰ ਚੁੱਕਿਆ, ਉਹਨੇ ਸਾਡੇ ਕੋਲ ਮੰਨਿਆ, ਹਥਿਆਰ ਲੁਕੋਏ, ਅਸੀਂ ਲੈ ਕੇ ਗਏ, ਖਾੜਕੂ ਹਮਲਾ ਕਰਤਾ, ਅਸੀਂ ਵੀ ਤੇ ਗੋਲੀ ਚਲਾਈ ਸੈਲਫ ਡਿਫੈਂਸ ਲਈ, ਉਧਰੋਂ ਖਾੜਕੂ ਮਾਰੇ ਗਏ, ਉਧਰੋਂ ਸਾਡਾ ਬੰਦਾ ਮਾਰਿਆ ਗਿਆ।
ਹੂੰ ਹੂੰ ਹੂੰ
ਜਦੋਂ ਕਿ ਅਸਲੀਅਤ ਇਹ ਹੈ, ਇਸ ਕੇਸ ਦੇ ਵਿੱਚ ਇੱਕ ਦੋਸ਼ੀ ਇੰਸਪੈਕਟਰ ਨਰੰਗ ਸਿੰਘ, ਉਹਨਾਂ ਓਪਨ ਕੋਰਟ ਦੇ ਵਿੱਚ ਦੱਸਿਆ ਵੀ ਪੁਲਿਸ ਚੌਂਕੀ ਕੈਰੋਂ ਉਹਦੇ ਵਿੱਚ ਪੰਜਾਹ ਪੰਜਾਹ ਬੰਦੇ ਜਿਹੜੇ ਨਜਾਇਜ਼ ਜਿਹੜੇ ਚੁੱਕੇ ਹੁੰਦੇ ਸੀ, ਉਹਨਾਂ ਨੂੰ ਬਿਠਾਇਆ ਹੁੰਦਾ ਸੀ, ਜਿਹੜਾ ਜਿਹਨੂੰ ਮਰਜ਼ੀ ਚੁੱਕਦੇ ਸੀ, ਜਿਹਨੂੰ ਮਰਜ਼ੀ ਮਾਰ ਦਿੰਦੇ ਸੀ।
ਅੱਛਾ। ਹੂੰ ਹੂੰ
ਜੱਜ ਸਾਹਿਬ ਦੇ ਸਾਹਮਣੇ ਓਪਨ ਕੋਰਟ ਦੇ ਵਿੱਚ ਉਹਨੇ ਇਹ ਐਡਮਿਟ ਕੀਤਾ।
ਅੱਛਾ। ਹੂੰ
ਕਸ਼ਮੀਰਾ ਸਿੰਘ ਗਿੱਲ ਦੀ ਤੁਸੀਂ ਪਲੀ ਪੜੋ ਜਿਹੜੀ ਜੱਜਮੈਂਟ ਚ ਆਈ ਆ, ਉਹ ਕਹਿੰਦਾ ਜੀ ਮੈਨੂੰ ਤੇ ਮੇਰੇ ਪੁਲਿਸ ਵਾਲੇ ਫਸਾਉਣਾ ਚਾਹੁੰਦੇ ਸੀ, ਤਦ ਕਰਕੇ ਮੇਰਾ ਨਾਂ ਲਿਖਤਾ, ਮੈਂ ਤੇ ਉਦੋਂ ਗੱਡੀ ਦੇ ਵਿੱਚ ਮੇਰੀ ਐਂਟਰੀ ਨਹੀਂ ਹੈਗੀ।
ਹੂੰ
ਐਂਟਰੀ ਇਸ ਕਰਕੇ ਨਹੀਂ ਹੈਗੀ, ਕੋਈ ਮੁਕਾਬਲਾ ਹੋਇਆ ਹੀ ਨਹੀਂ।
ਹੂੰ
ਇਹਨਾਂ ਨੇ ਉਹਨਾਂ ਨੂੰ ਚੱਕ ਕੇ ਮਾਰ ਕੇ ਸਿਰਫ ਉੱਥੇ ਮੁਕਾਬਲਾ ਵਿਖਾਇਆ ਸੀ। ਤੇ ਅਦਾਲਤ ਨੇ ਅਸੀਂ ਇਸ ਕੇਸ ਦੇ ਵਿੱਚ, ਕਿਉਂਕਿ ਆਮ ਰੂਲ ਜਿਹੜਾ ਹਾਈ ਕੋਰਟ ਰੂਲਸ ਕਹਿੰਦੇ ਆ ਵੀ ਜੇ ਕੋਈ ਰਿਕਾਰਡ ਗੁੰਮ ਹੋਇਆ ਕੋਰਟ ਦਾ, ਜਿੰਨੀ ਦੇਰ ਤੱਕ ਰੀਕਨਸਟਰਕਟ ਨਹੀਂ ਹੁੰਦਾ ਉਨੀ ਦੇਰ ਤੱਕ ਟ੍ਰਾਇਲ ਨਹੀਂ ਚੱਲ ਸਕਦਾ।
ਹੂੰ ਹੂੰ ਹੂੰ
ਅਸੀਂ ਇਸ ਕੇਸ 'ਚ ਜਾਵਾਂਗੇ ਹਾਈ ਕੋਰਟ, ਇਹਨੂੰ ਦੁਬਾਰਾ ਜਿਹੜੇ ਬੰਦੇ ਬਚ ਗਏ ਆ ਉਹਨਾਂ ਦੇ ਖਿਲਾਫ ਸਾਡੇ ਕੋਲ ਸਬੂਤ ਹੈਗੇ ਆ, ਜਿਹੜਾ ਰਿਕਾਰਡ ਰੀਕਨਸਟਰਕਟ ਨਹੀਂ ਹੋਇਆ ਉਹਦੀਆਂ ਕਾਪੀਆਂ ਵੀ ਅਸੀਂ ਐਪਲੀਕੇਸ਼ਨ ਦਿੱਤੀ ਸੀ ਸੈਸ਼ਨ ਜੱਜ ਸਾਹਿਬ ਦੇ, ਉਹ ਅਸੀਂ ਕਰਾਂਗੇ।
ਤੇ ਆਪਾਂ ਜੇ ਇੱਕ ਅੰਦਾਜ਼ਾ ਲਾਉਣਾ ਹੋਵੇ, ਜਿਵੇਂ ਤੁਸੀਂ ਕਹਿੰਦੇ ਹੋ ਕਿ ਜਿਹੜੇ ਲੋਕ ਬਚ ਗਏ ਹੈ, ਬਹੁਤ ਸਾਰੇ ਇਦਾਂ ਦੇ ਵੀ ਲੋਕ ਹੋਣਗੇ ਜਿਨ੍ਹਾਂ ਦੀਆਂ ਉਮਰਾਂ ਹੀ ਪੂਰੀਆਂ ਹੋ ਗਈਆਂ, ਉਹਨਾਂ ਦੇ ਕਾਲ ਚਲਾਣੇ ਹੋ ਚੁੱਕੇ ਹੈ। ਇਹ ਕੁਝ ਅੰਕੜਾ ਹੈਗਾ ਆ ਕਿ ਕਿੰਨੇ ਕੁ ਲੋਕ ਹੈਗੇ ਸੀ ਟੋਟਲ, ਮਤਲਬ ਸੀਤਾਰਾਮ ਵਰਗੇ?
ਵੇਖੋ, ਇਹ ਜਿਹੜੇ ਕੇਸ ਟੋਟਲ ਜਿਹੜੇ ਕੇਸ ਆ ਦੋ ਹਜ਼ਾਰ ਸਤਵੰਜਾ ਦੇ ਕਰੀਬ ਕੇਸ ਜਿਹੜੇ ਆ ਉਹ ਨੈਸ਼ਨਲ ਰਾਈਟਸ ਕਮਿਸ਼ਨ ਨੂੰ ਗਏ ਸੀ, ਜਿਹੜੀਆਂ ਅਣਪਛਾਤੀਆਂ ਲਾਸ਼ਾਂ ਲਈ ਸੀ, ਤੇ ਉਹਦੇ ਵਿੱਚੋਂ ਸੱਤਰ ਦੇ ਕਰੀਬ ਜਿਹੜੇ ਐਫ ਆਈ ਆਰ ਜਿਹੜੀਆਂ ਦਰਜ ਹੋਈਆਂ ਵਾ, ਜਿਹੜੇ ਕੇਸ ਦਰਜ ਹੋਏ ਉਹ ਕਰੀਬ ਸੱਤਰ ਦੇ ਕਰੀਬ ਕੇਸ ਦਰਜ ਹੋਏ ਆ ਝੂਠੇ ਮੁਕਾਬਲਿਆਂ ਵਾਲੇ ਜਿਹੜੇ ਆ, ਉਹਦੇ ਵਿੱਚੋਂ ਸਿਰਫ ਦਸ ਕੇਸ ਜਿਹੜੇ ਹੁਣ ਹੈਗੇ ਆ, ਤੇ ਟੋਟਲ ਜਿਹੜੇ ਇਹਨਾਂ ਕੇਸਾਂ ਦੇ ਦੋ ਸੌ ਦੇ ਕਰੀਬ ਪੁਲਿਸ ਅਫਸਰ ਆ।
ਹੂੰ
ਫਿਰ ਸਾਰੇ ਕੇਸਾਂ 'ਚ ਸੇਮ ਹੀ ਆ, ਜਿੱਥੇ ਗੁਰਬਚਨ ਸਿੰਘ ਆ, ਇੰਸਪੈਕਟਰ ਗੁਰਬਚਨ ਸਿੰਘ, ਇੰਸਪੈਕਟਰ ਸੂਬਾ ਸਿੰਘ, ਸੀਤਾਰਾਮ, ਗੁਰਮੀਤ ਸਿੰਘ, ਆਪਣਾ ਤੁਹਾਡਾ
ਹੂੰ ਪਿੰਕੀ ਕਿਆ
ਜਿਹੜਾ ਪਿੰਕੀ ਵਾਲਾ, ਤੁਸੀਂ ਸਾਰੇ ਕੇਸਾਂ 'ਚ ਵੇਖੋ ਵੀ ਜਿੱਥੇ ਜਿੱਥੇ ਇਹਨਾਂ ਸਰਵਿਸ ਕੀਤੀ, ਜਿੱਥੇ ਜਿੱਥੇ ਪੋਸਟਡ ਰਹੇ, ਉੱਥੇ ਉੱਥੇ ਮੁਕਾਬਲੇ ਹੋਏ।
ਜੀ।
ਤੁਸੀਂ ਪੂਰੇ ਪੰਜਾਬ 'ਚ ਕਿੰਨੇ ਜ਼ਿਲ੍ਹੇ, ਅਠਾਰਾਂ ਜ਼ਿਲ੍ਹੇ ਸੀ ਉਹ ਟਾਈਮ ਤੇ, ਸਤਾਰਾਂ ਅਠਾਰਾਂ।
ਹੂੰ
ਅੱਜ ਤੁਸੀਂ ਉਹ ਸਾਰਾ ਡਾਟਾ ਵੇਖ ਲਓ ਵੀ ਤੁਹਾਨੂੰ ਸਭ ਤੋਂ ਵੱਧ ਪਚਾਨਵੇਂ ਪਰਸੈਂਟ ਜਿਹੜੇ ਕੇਸ ਆ ਉਹ ਸਿਰਫ ਤਰਨਤਾਰਨ ਦੇ ਦਿਖਣਗੇ, ਬਾਕੀ ਪੰਜ ਪਰਸੈਂਟ ਜਿਹੜੇ ਅੰਮ੍ਰਿਤਸਰ ਤੇ ਮਜੀਠਾ ਤੇ ਗੁਰਦਾਸਪੁਰ ਦੇ ਦਿਖਣਗੇ। ਬਾਕੀ ਪੂਰੇ ਪੰਜਾਬ ਦੇ ਵਿੱਚ ਵੀ ਤੇ ਸਾਰਾ ਕੁਝ ਵਾਪਰਿਆ, ਕਿਤੇ ਇਹੋ ਜਿਹੇ ਕੇਸ ਨਹੀਂ ਆਏ ਵੀ ਤੁਸੀਂ ਕਿਸੇ ਨੂੰ ਚੁੱਕੋ ਤੇ ਬਾਅਦ ਚ ਉਹਦਾ ਪਤਾ ਹੀ ਨਾ ਲੱਗੇ ਵੀ ਲਾਪਤਾ ਹੋ ਗਿਆ। ਨਹਿਰਾਂ ਦਰਿਆਵਾਂ 'ਚ ਤੁਸੀਂ ਸੁੱਟ ਦਿਓ, ਬੱਚੇ ਮਾਂ ਪਿਓ ਅੱਜ ਤੱਕ ਉਡੀਕਦੇ ਫਿਰਨ ਤੁਹਾਨੂੰ, ਨਾ ਉਹਨੂੰ ਤੁਸੀਂ ਲਾਸ਼ਾਂ ਦੇ ਮੂੰਹ ਵਿਖਾਏ। ਇਹਦੇ ਤੋਂ ਮਾੜਾ ਟਾਈਮ ਹੈ। ਆਪਾਂ ਆਜ਼ਾਦੀ ਆਪਣੀ ਵੇਖੀ ਆ, ਗੁਲਾਮ ਰਹੇ ਆਪਾਂ ਗੋਰਿਆਂ ਤੋਂ, ਪਰ ਆਪਾਂ ਕਦੀ ਇਹੋ ਜਿਹਾ ਕੇਸ ਕੋਈ ਹਿਸਟਰੀ 'ਚ ਨਹੀਂ ਵੇਖਿਆ ਵੀ ਕਿਸੇ ਨੂੰ ਚੁੱਕ ਕੇ ਤੇ ਉਹਨੂੰ ਲਾਪਤਾ ਕਰ ਦਿੱਤਾ ਗਿਆ ਹੋਵੇ ਤੇ ਉਹਦੇ ਪੇਰੈਂਟਸ, ਉਹਦੇ ਪਰਿਵਾਰ ਨੂੰ ਪਤਾ ਹੀ ਨਾ ਹੋਵੇ ਵੀ ਤੁਸੀਂ ਕਿੱਥੇ ਜੇ।
ਹੂੰ ਹੂੰ
ਇਹਦੇ ਤੋਂ ਮਾੜਾ ਸਾਨੂੰ ਇਹੋ ਜਿਹੇ ਦੇਸ਼, ਆਜ਼ਾਦ ਦੇਸ਼ ਦੀ ਲੋੜ ਨਹੀਂ।
ਹੂੰ
ਤੁਸੀਂ ਵੇਖੋ ਵੀ ਆਜ਼ਾਦੀ ਘੁਲਾਟੀਏ, ਇਹ ਸਾਡੇ ਕੋਲ ਇੱਕ ਕੇਸ ਸੀ ਸੁਖਵੰਤ ਕੌਰ ਵਾਲਾ, ਜਿਹਦੇ ਵਿੱਚ ਉਹਨਾਂ ਦੇ ਪਿਤਾ ਜੀ ਸਰਦਾਰ ਸੁਲੱਖਣ ਸਿੰਘ ਜਿਹੜੇ, ਜਿਨ੍ਹਾਂ ਨੇ ਆਜ਼ਾਦੀ ਲਈ ਲੜਾਈ ਲੜੀ, ਜੇਲ੍ਹਾਂ ਕੱਟੀਆਂ, ਉਹਨਾਂ ਨੂੰ ਪੁਲਿਸ ਨੇ ਚੁੱਕ ਕੇ ਮਾਰਤਾ, ਜਿਹਦੇ ਚ ਪਿੱਛੇ ਜੇ ਸੁਰਿੰਦਰਪਾਲ ਹੁਣੀ ਜਿਹੜੇ ਸਜ਼ਾ ਹੋਏ ਉਹ ਕੇਸ ਦੇ ਵਿੱਚ।
ਹੂੰ ਹੂੰ ਹੂੰ
ਤੁਸੀਂ ਉਹਨਾਂ ਨੂੰ ਮਾਰਤਾ ਜਿਨ੍ਹਾਂ ਨੇ ਆਜ਼ਾਦੀ ਲਈ ਤੁਹਾਡੇ ਲਈ ਕੀਤਾ।
ਹੂੰ
ਇਹੋ ਜਿਹਾ ਦੇਸ਼ ਉਹ ਚਾਹੁੰਦੇ ਸੀ। ਇਸ ਕਰਕੇ ਜਿਹੜਾ ਵਾ ਇਹ ਜਿਹੜੀ ਪਹਿਲੀ ਗੱਲ ਤੇ ਕਾਨੂੰਨ ਦੀ ਗੱਲ ਹੋਊਗੀ, ਦੂਸਰੀ ਗੱਲ ਹੈ ਸੰਵਿਧਾਨ ਦੀ ਗੱਲ ਹੋਊਗੀ।
ਹੂੰ ਹੂੰ
ਨਾ ਸੰਵਿਧਾਨ 'ਚ ਇਹੋ ਜਿਹੀ ਕੋਈ ਪ੍ਰੋਵੀਜ਼ਨ ਹੈਗੀ ਹੈ, ਨਾ ਕਾਨੂੰਨ 'ਚ ਕੋਈ ਹੈਗੀ ਹੈ। ਤੇ ਹਰ ਇੱਕ ਬੰਦੇ ਨੂੰ ਕਰਨਾ ਚਾਹੀਦਾ। ਸਟੇਟਾਂ ਜਿਸ ਤਰ੍ਹਾਂ ਇਹਨਾਂ ਨੂੰ ਬਚਾਉਂਦੀਆਂ, ਜਿਵੇਂ ਇਹਨਾਂ ਨੂੰ ਫੰਡ ਦਿੰਦੀਆਂ, ਜਿਵੇਂ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਹੈ, ਜਿਵੇਂ ਜੇਲ੍ਹਾਂ ਦੇ ਵਿੱਚ ਇਹਨਾਂ ਨੂੰ ਸਹੂਲਤਾਂ ਮਿਲਦੀਆਂ। ਹੁਣ ਤੁਸੀਂ ਇਹਦਾ ਦੂਜਾ ਪੱਖ ਵੇਖੋ, ਜਦੋਂ ਹੁਣ ਹਾਈ ਕੋਰਟ 'ਚ ਅਪੀਲ 'ਚ ਜਾਣਗੇ ਦੋਸ਼ੀ, ਇਹਨਾਂ ਨੇ ਇਹ ਪਲੀ ਲੈਣਗੇ ਸਾਡੀ ਅੱਸੀ ਸਾਲ ਉਮਰ ਹੋ ਗਈ ਹੈ, ਤੁਸੀਂ ਕ੍ਰਾਈਮ ਜਦੋਂ ਕੀਤਾ ਉਦੋਂ ਤੁਹਾਡੀ ਉਮਰ ਕਿੰਨੀ ਸੀ, ਤੇ ਅਦਾਲਤਾਂ ਇਹਨਾਂ ਨੂੰ ਬੈਨੀਫਿਟ ਦਿੰਦੀਆਂ ਵੀ ਤੁਹਾਡੀ ਅੱਸੀ ਸਾਲ ਉਮਰ ਹੋ ਗਈ, ਤੁਸੀਂ ਬਿਮਾਰੀਆਂ ਜੇ।
ਹੂੰ ਹੂੰ
ਜਿਹੜੇ ਇਹਨਾਂ ਅੱਸੀ ਅੱਸੀ ਸਾਲ ਦੇ ਮਾਰ ਤੇ ਜਿਨ੍ਹਾਂ ਲਈ ਤੀਹ ਤੀਹ ਸਾਲ ਅਦਾਲਤਾਂ 'ਚ ਜਿਹੜਾ ਲੋਕੀ ਰੁਲਦੇ ਰਹੇ, ਉਹਨਾਂ ਬਾਰੇ ਵੀ ਅਦਾਲਤਾਂ ਨੂੰ ਸੋਚਣਾ ਚਾਹੀਦਾ।
ਹੂੰ
ਮੈਂ ਤਾਂ ਕਹਿੰਦਾ ਇਹੋ ਜਿਹੇ ਕੇਸਾਂ 'ਚ ਤੇ ਹਾਈ ਕੋਰਟ ਦੇ ਜੱਜਾਂ ਦੀਆਂ ਵੀ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ ਵੀ ਤੁਸੀਂ ਵੀਹ ਸਾਲ ਸਟੇ ਕਿਵੇਂ ਕਰਤਾ ਕੇਸ।
ਹੂੰ
ਉਹਨਾਂ ਦੇ ਐਕਸਪਲੇਨੇਸ਼ਨ ਜਿਹੜੀ ਅਸੀਂ ਜੁਡੀਸ਼ੀਅਲ ਕਮਿਸ਼ਨ ਦੀ ਜਿਹੜੀ ਗੱਲ ਕਰਦੇ ਆਂ ਵੀ ਬਣਾਉਂਦੇ ਆ ਵਾ, ਜੱਜ ਉਹਨੂੰ ਅਪੋਜ਼ ਕਰਦੇ ਆ ਵੀ ਨਹੀਂ ਬਣਨਾ ਚਾਹੀਦਾ। ਜਦੋਂ ਇਹੋ ਜਿਹੇ ਕੇਸ ਵੇਖਦੇ ਆ ਵੀ ਜ਼ਰੂਰ ਬਣਨਾ ਚਾਹੀਦਾ। ਹਾਲਾਂਕਿ ਉਹਦਾ ਦੂਜਾ ਪੱਖ ਇਹ ਹੈ ਵੀ ਸਰਕਾਰਾਂ ਬਾਅਦ ਚ ਜੱਜਾਂ ਨੂੰ ਡਰਾਉਣ ਲੱਗ ਪੈਣਗੀਆਂ, ਪਰ ਜੇ ਇਹੋ ਜਿਹੇ ਕੇਸਾਂ 'ਚ ਆਪਾਂ ਵੇਖੀਏ ਇਹਨਾਂ ਦੀ ਐਕਸਪਲੇਨੇਸ਼ਨ ਜ਼ਰੂਰ ਕਾਲ ਹੋਣੀ ਚਾਹੀਦੀ, ਭਾਵੇਂ ਉਹ ਹਾਈ ਕੋਰਟ ਦਾ ਜੱਜ ਹੋਵੇ ਭਾਵੇਂ ਸੁਪਰੀਮ ਕੋਰਟ ਦਾ ਹੋਵੇ।
ਹੂੰ ਸਵਾਲ ਮੇਰਾ ਮੇਰਾ ਇੱਕ ਸਵਾਲ ਹੈ, ਜਿਵੇਂ ਆਪਾਂ ਸੀਤਾਰਾਮ ਦੀ ਗੱਲ ਕਰਦੇ ਹਾਂ, ਜਦੋਂ ਜਦੋਂ ਤੁਸੀਂ ਜ਼ਿਕਰ ਕਰਦੇ ਹੋ ਉੱਨੀ ਸੌ ਸਤਾਸੀ ਦਾ, ਅਠਾਸੀ ਦਾ, ਜਦੋਂ ਤੋਂ ਸ਼ੁਰੂਆਤ ਕਹਿੰਦੇ ਮੰਨੀ ਜਾਂਦੀ ਹੈ, ਉਦੋਂ ਤਾਂ ਮੈਨੂੰ ਲੱਗਦਾ ਏਐਸਆਈ ਸੀਗੇ ਉਹ। ਜੇ ਆਪਾਂ ਪੱਟੀ ਥਾਣੇ ਦੀ ਵੀ ਗੱਲ ਕਰੀਏ, ਮੁੜ ਕੇ ਉਹ ਹੁਸ਼ਿਆਰਪੁਰ ਵੀ ਜਾਂਦੇ, ਉੱਥੇ ਵੀ ਸ਼ਾਇਦ ਏਐਸਆਈ ਸੀ, ਤੇ ਵਾਪਸ ਜਦੋਂ ਵਲਟੋਹਾ ਵੱਲ ਨੂੰ ਆਉਂਦੇ ਆ ਤਾਂ ਉਦੋਂ ਐਸਐਚਓ ਸੀਗੇ। ਇੱਕ ਏਐਸਆਈ ਦਾ ਕੀ ਐਡਾ ਦਬਦਬਾ ਸੀਗਾ ਕਿ ਉਹ ਇਸ ਸਾਰੇ ਕਾਸੇ ਦਾ ਮੁੱਢ ਬਣ ਗਿਆ? ਇਹ ਕਿਵੇਂ, ਮਤਲਬ ਜੇ ਆਪਾਂ ਡਿਫਾਈਨ ਕਰਨਾ ਹੋਵੇ ਕਿ ਸੀਤਾਰਾਮ ਏਐਸਆਈ ਕੀ ਸੀ, ਕਿਵੇਂ ਕਰੋਗੇ?
ਆਪਾਂ ਸਿਰਫ ਸੀਤਾਰਾਮ ਨਹੀਂ, ਸੀਤਾਰਾਮ ਇੱਕ ਨਾਮ ਆ। ਇਸੇ ਤਰ੍ਹਾਂ ਜਸਪਾਲ ਹੀ, ਇਸੇ ਤਰ੍ਹਾਂ ਸਤਨਾਮ ਹੀ, ਇਸੇ ਤਰ੍ਹਾਂ ਸੁਰਿੰਦਰਪਾਲ ਹੀ।
ਹੂੰ
ਹਰ ਇੱਕ ਬੰਦੇ ਨੂੰ ਇੰਨੀ ਜ਼ਿਆਦਾ ਪਾਵਰ ਰਹੀ। ਮੈਂ ਬਾਬਾ ਚਰਨ ਸਿੰਘ ਵਾਲਾ ਕੇਸ, ਜਿਹੜੇ ਬਾਬਾ ਚਰਨ ਸਿੰਘ ਤੇ ਉਹਨਾਂ ਦੇ ਪੰਜ ਪਰਿਵਾਰ ਦੇ ਮੈਂਬਰ, ਉਹਨਾਂ ਦੇ ਤਿੰਨ ਭਰਾ, ਸਾਲਾ ਤੇ ਸਾਲੇ ਦਾ ਬੇਟਾ ਮਾਰਿਆ, ਉਹ ਵੀ ਕੇਸ ਸੀਬੀਆਈ ਅਦਾਲਤ 'ਚ ਚੱਲਿਆ। ਵੇਖੋ ਉਹ ਐਡੇ ਵੱਡੇ ਬੰਦੇ ਜਿਹੜੇ ਜਿਨ੍ਹਾਂ ਕੋਲ ਪੈਂਤੀ ਚਾਲੀ ਗੁਰਦੁਆਰਾ ਸਾਹਿਬ ਦੀ ਸੇਵਾ, ਸਿੱਖਾਂ 'ਚ ਪੂਰਾ ਨਾਂ ਉਹਨਾਂ ਦਾ, ਉਹਦੇ ਬਾਵਜੂਦ ਚੀਫ ਮਿਨਿਸਟਰ ਕੋਲ ਗਏ ਉਹ।
ਹੂੰ
ਚੀਫ ਮਿਨਿਸਟਰ ਨੇ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਥੋੜੇ ਦਿਨ ਰੁਕ ਜਾਓ, ਸੰਧੂ ਦੀ ਟ੍ਰਾਂਸਫਰ ਹੋਊਗੀ, ਫਿਰ ਆਪਾਂ ਜਿਹੜਾ ਅਫਸਰ ਆਊਗਾ ਉਹਨੂੰ ਕਹਿ ਕੇ ਤੇ ਕੋਈ ਹੱਲ ਕੱਢਦੇ ਆਂ। ਮਤਲਬ ਈਵਨ ਚੀਫ ਮਿਨਿਸਟਰ ਜਿਹੜਾ ਉਹ ਵੀ ਹੈਲਪਲੈਸ ਸੀ, ਉਹ ਵੀ ਚਾਹੁੰਦਾ ਸੀ ਵੀ ਸੰਧੂ ਬਦਲ ਜੇ, ਤੇ ਫਿਰ ਉਹ ਉਹਨਾਂ ਦੀ ਕਿਸਮਤ ਮਾੜੀ ਵੀ ਉਹ ਪਹਿਲਾਂ ਹੀ ਇਹਨਾਂ ਦੇ ਹੱਥ ਆ ਗਏ ਤੇ ਇਹਨਾਂ ਨੇ ਉਹਨਾਂ ਨੂੰ ਐਲੀਮੀਨੇਟ ਕਰਤਾ ਪੰਜ ਜਣਿਆਂ ਨੂੰ।
ਹੂੰ ਜੀ
ਉਹ ਪੂਰੇ ਸਟੇਟਮੈਂਟ ਆਈ ਹੈ ਅਦਾਲਤਾਂ ਦੇ ਵਿੱਚ, ਉਦੋਂ ਬਿਆਨ ਆਏ ਆ ਜਿਹੜੇ ਚੀਫ ਮਿਨਿਸਟਰ ਨੂੰ ਮਿਲਣ ਗਏ, ਚੀਫ ਮਿਨਿਸਟਰ ਨੂੰ ਪ੍ਰਸ਼ਾਦ ਦਿੱਤਾ ਉਹਨਾਂ ਨੇ ਬਾਬਿਆਂ ਨੇ, ਤੇ ਉਹਦੇ ਬਾਵਜੂਦ ਇਹਦੇ ਹੱਥ ਆ ਕੇ ਉਹਨਾਂ ਨੇ ਮਾਰਤਾ।
ਹੂੰ
ਇਹਦਾ ਮਤਲਬ ਕਿ ਉਸ ਟਾਈਮ ਤੇ ਇੱਕ ਰਾਜ, ਪੁਲਿਸ ਦਾ ਰਾਜ ਜਿਹੜਾ ਆ ਗਿਆ, ਖਾਸ ਕਰਕੇ ਅਜੀਤ ਸਿੰਘ ਸੰਧੂ, ਇਹਦੇ ਬਾਰੇ ਤੇ ਮਸ਼ਹੂਰੀ ਵੀ ਇਹ ਕਿਸੇ ਦੀ ਮੰਨਦਾ ਹੀ ਨਹੀਂ। ਕਈ ਅਫਸਰ ਜਿਹੜੇ ਆ ਸਾਡੇ ਨਾਲ ਹੁਣ ਗੱਲ ਕਰਦੇ, ਕਈ ਅਫਸਰ ਦੱਸਦੇ ਆ ਵੀ ਇਹਨੂੰ ਤੇ ਈਵਨ ਕਿਸੇ ਅਫਸਰ ਦਾ ਵੀ ਕੋਈ ਰਿਸ਼ਤੇਦਾਰ, ਸੱਜਣ ਮਿੱਤਰ ਜਾਂ ਕੋਈ ਫੜਿਆ ਜਾਂਦਾ ਸੀ ਤੇ ਉਹਨਾਂ ਕੋਲ ਇੰਨੀ ਪਾਵਰ ਨਹੀਂ ਹੁੰਦੀ ਵੀ ਉਹਨੂੰ ਛਡਵਾਈ ਲੈਣ ਜਾਂ ਉਹਦੀ ਫਰਮਾਇਸ਼ ਕਰ ਲੈਣ।
ਹੂੰ ਹੂੰ
ਕਿੰਨੇ ਤੁਸੀਂ ਤਰਨਤਾਰਨ ਇਲਾਕੇ 'ਚ ਹੀ ਵੇਖ ਲਓ ਵੀ ਕਿੰਨੇ ਲੋਕ ਜਿਹੜੇ ਅੱਜ ਵੀ ਲਾਪਤਾ ਵਾ, ਡੈਥ ਸਰਟੀਫਿਕੇਟ ਨਹੀਂ ਮਿਲੇ। ਤੁਸੀਂ ਆਹ ਦੋਵੇਂ ਕੇਸ ਵੇਖੋ, ਗੁਰਦੇਵ ਸਿੰਘ ਨਾਂ ਦਾ ਮੁੰਡਾ ਚੁੱਕਿਆ, ਜਦੋਂ ਉਹ ਪੁਲਿਸ 'ਚ ਮੁਕਾਬਲਾ ਸ਼ੋਅ ਕੀਤਾ, ਉਹਦਾ ਨਾਂ ਲਿਖਤਾ ਬਲਦੇਵ ਸਿੰਘ, ਗੁਰਦੇਵ ਸਿੰਘ ਦੀ ਜਗ੍ਹਾ ਬਲਦੇਵ ਸਿੰਘ।
ਹੂੰ ਜੀ
ਜਿਹੜਾ ਸੁਖਵੰਤ ਸਿੰਘ ਉਹਦਾ ਲਿਖਤਾ ਸੁਖਦੇਵ ਸਿੰਘ।
ਹੂੰ
ਪੋਸਟਮਾਰਟਮ ਰਿਪੋਰਟਾਂ 'ਚ ਵੀ ਦੋਵਾਂ ਦੇ ਨਾਂ ਗਲਤ, ਜਿਹੜਾ ਸੰਸਕਾਰ ਕੀਤਾ ਦੋਵਾਂ ਦੇ ਨਾਂ ਗਲਤ। ਤੁਸੀਂ ਮੈਨੂੰ ਇੱਕ ਦੱਸੋ ਕਿ ਕਾਨੂੰਨ ਮੁਤਾਬਕ ਕਿੱਥੋਂ ਡੈਥ ਸਰਟੀਫਿਕੇਟ ਲੈਣਗੇ ਉਹ?
ਹੂੰ
ਅੱਜ ਤੱਕ ਪਰਿਵਾਰ ਦੀਆਂ ਉਹ ਜ਼ਮੀਨਾਂ ਉਸੇ ਨਾਵਾਂ ਤੇ ਬੋਲੀ ਜਾਂਦੀਆਂ ਉਹਨਾਂ ਦੇ ਜਿਹੜੇ ਮਰ ਚੁੱਕੇ ਆ।
ਹੂੰ ਬਿਲਕੁਲ
ਅੱਜ ਤੱਕ ਨਾ ਤੇ ਉਹਨਾਂ ਨੂੰ ਡੈਥ ਸਰਟੀਫਿਕੇਟ ਮਿਲੇ, ਨਾ ਕਿਤੇ ਅਦਾਲਤਾਂ 'ਚੋਂ ਜਾਣ ਜੋਗੇ ਹੈਗੇ ਆ।
ਹੂੰ ਹੂੰ
ਉਸੇ ਤਰ੍ਹਾਂ ਹੀ ਚੱਲੀ ਜਾਂਦਾ ਸਾਰਾ ਕੁਝ। ਕਈ ਸਰਕਾਰਾਂ ਆਈਆਂ, ਕਈ ਗਈਆਂ, ਕਈ ਜਿਹੜਾ ਲੋਕ ਦਾਅਵੇ ਕਰਦੇ ਆ, ਪਰ ਅਸਲ 'ਚ ਜਿਹੜੇ ਕੰਮ ਹੋਣੇ ਚਾਹੀਦੇ ਉਹ ਟਾਈਮ ਤੇ ਉਹ ਨਹੀਂ ਹੋ ਸਕੇ।
ਹੂੰ ਹੂੰ ਹੂੰ
ਮਤਲਬ ਇੰਨੀ ਆਪਾਂ ਇੰਨੀ ਵੱਡੀ ਜ਼ਿਆਦਤੀ ਹੋਈ ਹੋਵੇ, ਇੱਕ ਕਮਿਸ਼ਨ ਹੀ ਬਣ ਜੇ ਜਿਹੜਾ ਸੱਚਾਈ ਸਾਰੀ ਲੱਭ ਲੇ। ਉਸ ਟਾਈਮ ਤੇ ਇਹਨੂੰ ਕਿਤੇ ਤੇ ਚੈਪਟਰ ਨੂੰ ਕਲੋਜ਼ ਕਰਾਂਗੇ ਨਾ, ਤਾਂ ਦੀ ਆਪਾਂ ਅੱਜ ਵੀ ਵੇਖਦੇ ਵੀ ਹਥਿਆਰ ਆ ਗਏ, ਚਾਰ ਬੰਦੇ ਫੜੇ ਗਏ, ਅੱਜ ਤੋਂ ਦਸ ਸਾਲ ਬਾਅਦ ਵੀ ਇਹੋ ਰਹੂਗਾ।
ਹੂੰ
ਜੇ ਉਸ ਟਾਈਮ ਤੇ ਇੱਕ ਗੱਲ ਸਟਾਰਟ ਹੋਈ ਸੀ, ਉਹ ਗੱਲ ਜੇ ਤਰਾਨਵੇਂ ਚ ਚੁਰਾਨਵੇਂ ਚ ਜਾ ਕੇ ਉਹ ਸਲੋ ਹੋਈ ਆ, ਤੁਹਾਨੂੰ ਉਹਦੇ ਤੇ ਪੂਰਾ ਜਿਹੜਾ ਵੀ ਬੰਦਾ ਰਿਸਪੌਂਸੀਬਲ ਆ, ਇਹ ਗੱਲ ਨਹੀਂ ਸਿਰਫ ਖਾੜਕੂਆਂ ਦੀ ਗੱਲ ਨਹੀਂ, ਸਿਰਫ ਸਿੱਖਾਂ ਦੀ ਗੱਲ ਨਹੀਂ, ਸਿਰਫ ਹਿੰਦੂਆਂ ਦੀ ਗੱਲ ਨਹੀਂ, ਸਾਰਿਆਂ ਦੀ ਗੱਲ ਹੈ ਵੀ ਇੱਕ ਨਿਚੋੜ ਕੱਢਦੇ ਵੀ ਕਿੰਨੇ ਲੋਕ ਜਿਹੜੇ ਇਹਦੇ ਚ ਮਰੇ ਆ, ਕਿੰਨੇ ਲਾਪਤਾ ਹੋਏ ਆ।
ਹੂੰ ਹੂੰ
ਉਹਦੇ ਵਿੱਚ ਜਿਹੜੇ ਜਿਹੜੇ ਐਕਚੁਅਲ ਚ ਇਨਵੋਲਵ ਵੀ, ਜਿਹੜੇ ਘਰੋਂ ਛੱਡ ਕੇ ਤੁਰੇ ਆ, ਉਹਨਾਂ ਦਾ ਰੀਜਨ ਵੀ ਲੱਭਣਾ ਚਾਹੀਦਾ ਹੈ।
ਹੂੰ
ਕਿਹਦਾ ਦਿਲ ਕਰਦਾ ਵੀ ਘਰ ਛੱਡ ਕੇ ਹਥਿਆਰ ਚੁੱਕੇ ਤੇ ਮਰ ਜੇ, ਜਾਂ ਉਹਦੇ ਪਰਿਵਾਰ ਦੇ ਪਰਿਵਾਰਾਂ ਦੇ ਪਰਿਵਾਰ ਮਰ ਗਏ।
ਹੂੰ
ਇਹ ਸਾਰਾ ਕੁਝ ਲੱਭ ਕੇ ਇਹਨੂੰ ਉੱਥੇ ਇੱਕ ਰੋਕ ਤਦ ਲੱਗ ਸਕਦੀ ਸੀ ਵੀ ਜਿਹੜੇ ਪੀੜਤ ਆ, ਭਾਵੇਂ ਉਹ ਖਾੜਕੂਆਂ ਤੋਂ ਪੀੜਤ ਸੀ, ਭਾਵੇਂ ਉਹ ਪੁਲਿਸ ਦੇ ਪੀੜਤ ਸੀ, ਦੋਵਾਂ ਨੂੰ ਜਿਹੜਾ ਕੰਪਨਸੇਟ ਕਰਦੇ।
ਹੂੰ ਹੂੰ
ਜਿਹੜੇ ਬੰਦੇ ਮੂਵਮੈਂਟ 'ਚ ਚੱਲੇ, ਜਿਨ੍ਹਾਂ ਨੇ ਕਤਲ ਕੀਤੇ, ਉਹਨਾਂ ਦੇ ਬਾਰੇ ਅਸੀਂ ਗੱਲ ਨਹੀਂ ਕਰਦੇ।
ਹੂੰ
ਉਹ ਜੋ ਕਾਨੂੰਨ ਜੋ ਅਦਾਲਤਾਂ ਫੈਸਲੇ ਕਰਦੀ ਉਹ ਠੀਕ ਹੀ। ਕਿਤੇ ਇਹ ਨਹੀਂ ਹੈਗਾ ਵੀ ਤੁਸੀਂ ਕਿਸੇ ਨੂੰ ਚੁੱਕੋ ਤੇ ਉਹਨੂੰ ਮਾਰ ਦਿਓ।
ਹੂੰ
ਇਹਨਾਂ ਦੋਵਾਂ ਜਾਣਿਆਂ ਦੇ ਬਾਰੇ ਇਹਨਾਂ ਨੇ ਕਿਹਾ ਸੀ ਤਿੰਨ ਸੌ ਕਤਲ ਕਤਲ ਦੇ ਕੇਸਾਂ 'ਚ, ਐਕਸਟੋਰਸ਼ਨ ਦੇ, ਅਗਵਾ ਦੇ ਕੇਸਾਂ ਦੇ ਵਿੱਚ ਇਨਵੋਲਵ ਸੀ, ਜਦੋਂ ਕਿ ਅਦਾਲਤ ਦੇ ਵਿੱਚ ਇੱਕ ਵੀ ਕੇਸ ਇਹ ਸਾਬਤ ਨਹੀਂ ਕਰ ਸਕੇ, ਇੱਕ ਵੀ ਕੇਸ।
ਹੂੰ ਵਕੀਲ ਸਾਹਿਬ ਜੀ ਜੀ ਜੇ ਆਪਾਂ ਹੁਣ ਅੰਤ ਵੱਲ ਨੂੰ ਵੀ ਵਧੀਏ ਤੇ ਮੈਂ ਤੁਹਾਨੂੰ ਜ਼ਰੂਰ ਪੁੱਛਣਾ ਚਾਹੁੰਦਾ ਹਾਂ ਕਿ ਹੁਣ ਗਾਂਹ ਇਸ ਕੇਸ ਦੀ ਪੈਰਵਾਈ ਕਿਵੇਂ ਹੋਵੇਗੀ?
ਇਹਦੇ ਤੋਂ ਕੀ ਆਪਣਾ
ਅਜੇ ਤਾਂ ਉਹ ਉਮਰ ਕੈਦ ਵੱਲ ਦੀ ਜਿਹੜੀ ਗੱਲ ਹੋਈ ਹੈ, ਪਰਿਵਾਰ ਉਹ ਤੋਂ ਖੁਸ਼ ਨਹੀਂ ਨਜ਼ਰ ਆ ਰਿਹਾ, ਤੁਸੀਂ ਵੀ ਨਹੀਂ ਹੋਵੋਗੇ, ਜ਼ਾਹਿਰ ਜਿਹੀ ਗੱਲ ਹੈ, ਪਰ ਆਉਂਦੇ ਸਮੇਂ 'ਚ ਕੀ ਕੁਝ ਹੋ ਸਕਦਾ ਇਹਦੇ ਬਾਰੇ, ਕੀ ਕੁਝ ਕੀਤਾ ਜਾ ਸਕਦਾ?
ਵੇਖੋ, ਪਹਿਲਾਂ ਤਾਂ ਅਸੀਂ ਜਿਹੜਾ ਰਿਕਾਰਡ ਗੁੰਮ ਹੋਇਆ ਉਹਦੇ ਬਾਰੇ ਰਿਟ ਦੀ ਸੋਚਦੇ ਵੀ ਨੈਕਸਟ ਵੀਕ ਤੱਕ ਅਸੀਂ ਉਹਦੀ ਰਿਟ ਜਿਹੜੀ ਹੈ ਰਿਕਾਰਡ ਅਸੀਂ ਮੰਗਿਆ ਵਾ ਸੈਸ਼ਨ ਕੋਰਟ ਤੋਂ, ਜਿਹੜੇ ਅਸੀਂ ਐਪਲੀਕੇਸ਼ਨ ਦਿੱਤੀ ਸੀ ਵੀ ਇਹ ਰਿਕਾਰਡ ਰੀਕਨਸਟਰਕਟ ਹੋਵੇ, ਸਾਡੇ ਕੋਲ ਇਹਦੀ ਕਾਪੀ ਹੈਗੀ ਹੈ, ਉਹ ਕਿਉਂ ਨਹੀਂ ਕੀਤਾ ਗਿਆ? ਕਿਉਂਕਿ ਹਾਈ ਕੋਰਟ ਰੂਲਸ ਕਹਿੰਦੇ ਆ ਵੀ ਭਾਵੇਂ ਕੋਰਟ ਦਾ ਇੱਕ ਵੀ ਪੇਜ ਹੈ, ਭਾਵੇਂ ਉਹ ਰੈਲੇਵੈਂਟ ਹੈਗਾ ਜਾਂ ਨਹੀਂ ਹੈਗਾ, ਉਹਨੂੰ ਨਹੀਂ, ਪਰ ਤੁਸੀਂ ਰੀਕਨਸਟਰਕਟ ਕਰਨਾ, ਉਸ ਤੋਂ ਬਾਅਦ ਚ ਕੇਸ ਜਿਹੜਾ ਡਿਸਾਈਡ ਹੋ ਸਕਦਾ। ਪਹਿਲਾਂ ਤਾਂ ਅਸੀਂ ਉਸੇ ਗੱਲ ਤੇ ਜਾਵਾਂਗੇ।
ਆਖੀ ਸੀ ਤੁਸੀਂ ਇੱਕ ਗੱਲ ਪਹਿਲਾਂ ਆਖੀ ਸੀ ਕਿ ਉਹ ਚੀਜ਼ਾਂ ਰੀਕਨਸਟਰਕਟ ਨਹੀਂ ਹੋ ਸਕੀਆਂ, ਬਹੁਤ ਚੀਜ਼ਾਂ ਏਦਾਂ ਦੀਆਂ ਜਿਹੜੀਆਂ ਆਈਆਂ ਹੀ ਨਹੀਂ ਅੱਗੇ, ਜਾਂ ਜਿਹੜੀਆਂ ਮਤਲਬ ਹਾਇਰਾਰਕੀ ਦੇ ਵਿੱਚ ਹੀ ਨਹੀਂ ਫਿੱਟ ਹੋਈਆਂ, ਉਹ ਕੁਝ ਦਸਤਾਵੇਜ਼ ਹੀ ਨਹੀਂ ਆਏ, ਫਿਰ ਉਹ ਕਿਵੇਂ ਰੀਕਨਸਟਰਕਟ ਹੋਊਗਾ ਜੀ?
ਹਾਂਜੀ, ਕੁਝ ਸਾਡੇ ਕੋਲ ਜਿਹੜੀ ਸਭ ਤੋਂ ਅਹਿਮ ਜਿਹੜੀ ਉਹਦੇ ਵਿੱਚ ਡਾਕੂਮੈਂਟ ਉਹ ਹੈਗਾ ਵਾ ਜਿਹੜੀ ਜਿਮਨੀ ਨੰਬਰ ਇੱਕ, ਇਹ ਕੇਸ ਦੀ ਜਿਮਨੀ ਜਿਹੜੀ ਪੁਲਿਸ ਨੇ ਲਿਖੀ ਹੁੰਦੀ ਹੈ, ਜਿਹਦੇ ਤੇ ਆਪਣੇ ਕਸ਼ਮੀਰ ਗਿੱਲ ਦੇ ਸਾਈਨ ਆ, ਜਿਹੜਾ ਹੁਣ ਏਆਈਜੀ ਰਿਟਾਇਰ ਹੋਇਆ ਉਹਦੇ ਉਹਦੇ ਤੇ ਸਾਈਨ ਆ।
ਅੱਛਾ, ਠੀਕ ਹੈ। ਹੂੰ
ਇਸ ਕਰਕੇ ਉਹ ਡਾਕੂਮੈਂਟ ਸਾਡੇ ਕੋਲ ਹੈਗਾ ਵਾ। ਔਰ ਦੂਸਰੀ ਗੱਲ ਹੈ ਵੀ ਇਹਨਾਂ ਨੇ ਹਾਈ ਕੋਰਟ 'ਚ ਇੱਕ ਪਟੀਸ਼ਨ ਪਾਈ ਸੀ ਜਿਹਦੇ ਵਿੱਚ ਕਿਹਾ ਸੀ ਵੀ ਅਸੀਂ ਇਹ ਐਨਕਾਊਂਟਰ 'ਚ ਸ਼ਾਮਲ ਸਾਂ, ਅਸੀਂ ਉੱਥੇ ਅੱਧਾ ਘੰਟਾ ਗੋਲੀ ਚਲਾਈ ਹੈ। ਹਾਈ ਕੋਰਟ ਦੀਆਂ ਪਟੀਸ਼ਨਾਂ ਜਿਹੜੀਆਂ ਰਿਕਾਰਡ 'ਚ ਗੁੰਮ ਹੋ ਗਈਆਂ, ਉਹ ਅਸੀਂ ਹਾਈ ਕੋਰਟ 'ਚੋਂ ਸਮਨ ਕਰਕੇ ਤੇ ਉਹਨੂੰ ਪਾਰਟ ਆਫ ਜੁਡੀਸ਼ੀਅਲ ਫਾਈਲ ਜਿਹੜਾ ਉਹ ਬਣਾ ਲਾਂਗੇ। ਇਹ ਕਰਕੇ ਜਿਹੜੀ ਉਹ ਅਹਿਮ ਸਾਨੂੰ ਦੋ ਡਾਕੂਮੈਂਟ ਸਾਡੇ ਕੋਲ ਹੈਗੇ, ਉਹ ਦੋ ਹੀ ਬਹੁਤ ਹੈਗੇ ਇਹਨਾਂ ਨੂੰ ਸਜ਼ਾ ਦਿਵਾਉਣ ਲਈ।
ਹੂੰ
ਅਦਾਲਤ ਨੇ ਕਾਹਲੀ ਕੀਤੀ, ਉਹ ਰੀਕਨਸਟਰਕਟ ਨਹੀਂ ਹੋਣ ਦਿੱਤਾ।
ਹੂੰ ਹੂੰ
ਹੋ ਸਕਦਾ ਵਾ ਵੀ ਕਿਤੇ ਪੁਲਿਸ ਅਫਸਰਾਂ ਦਾ ਪ੍ਰੈਸ਼ਰ, ਸਾਨੂੰ ਪਤਾ ਸਟੇਟਾਂ ਦਾ ਜਿਹੜਾ ਪ੍ਰੈਸ਼ਰ ਹਮੇਸ਼ਾ ਰਹਿੰਦਾ ਹੀ ਆ। ਕੋਈ ਕੁਝ ਦਿਨ ਪਹਿਲਾਂ ਇੱਕ ਸੀਨੀਅਰ ਐਡਵੋਕੇਟ ਹਾਈ ਕੋਰਟ ਤੋਂ ਜਿਹੜੇ special A D G P law and order ਜਿਹੜੇ ਆ ਅਰਪਿਤ ਸ਼ੁਕਲਾ, ਉਹਨਾਂ ਨੇ ਸਪੈਸ਼ਲ ਉਹਨਾਂ ਨੇ ਮੀਟਿੰਗ ਕੀਤੀ, ਮੀਟਿੰਗ ਕਰਕੇ ਉਹਨਾਂ ਨੂੰ ਕੋਰਟ 'ਚ ਭੇਜਿਆ ਗਿਆ। ਕਈ ਚੀਜ਼ਾਂ ਇਹ ਕੇਸ 'ਚ ਜਿਹੜੀਆਂ ਚੱਲਦੀਆਂ ਰਹੀਆਂ, ਕਿਉਂਕਿ ਪੁਲਿਸ ਅਫਸਰ ਚਾਹੁੰਦੇ ਆ ਵੀ ਉਹਨਾਂ ਨੂੰ ਆਪਣੇ ਸਾਥੀਆਂ ਨੂੰ ਭਾਵੇਂ ਇਹਨਾਂ ਜ਼ਿਆਦਤੀਆਂ ਕੀਤੀਆਂ ਇਹਨਾਂ ਨੂੰ ਬਚਾਈਏ, ਠੀਕ ਹੈ।
ਹੂੰ ਹੂੰ
ਇਹ ਦੂਜਾ ਬਹਾਨਾ ਇਹ ਆ, ਕਿਉਂਕਿ ਓਪਨ ਕੋਰਟ ਦੀਆਂ ਗੱਲਾਂ ਵਾ, ਇਹ ਬਹਾਨਾ ਵੀ ਵੇਖੋ ਅੱਜ ਵੀ ਵੇਖੋ ਖਾੜ ਜਿਹੜੇ ਪੁਲਿਸ ਆ ਉਹ ਗੈਂਗਸਟਰਾਂ ਦੇ ਖਿਲਾਫ, ਕ੍ਰਿਮੀਨਲਾਂ ਦੇ ਖਿਲਾਫ ਕਾਰਵਾਈ ਕਰਨ ਤੋਂ ਝਿਜਕਦੀ ਆ, ਕਿਉਂਕਿ ਪੁਲਿਸ ਅਫਸਰ ਸਜ਼ਾ ਹੋ ਰਹੇ ਪੁਰਾਣੇ ਕੇਸਾਂ 'ਚ। ਹੁਣ ਪੁਲਿਸ ਅਫਸਰ ਤੇ ਪੰਜਾਬ 'ਚ ਦਸ ਹਜ਼ਾਰ ਪੁਲਿਸ ਅਫਸਰ ਨੇ ਕੰਮ ਕੀਤਾ ਤੇ ਸਜ਼ਾ ਕਿੰਨੇ ਜਾਣੇ ਹੋਣੇ ਆ?
ਹੂੰ ਹੂੰ
ਦੋ ਸੌ ਤਿੰਨ ਸੌ ਜਾਣੇ ਹੋਣਗੇ ਜਿਨ੍ਹਾਂ ਨੇ ਗਲਤ ਕੰਮ ਕੀਤੇ ਆ। ਇਹ ਕਰਕੇ ਤੁਸੀਂ ਪੂਰੀ ਫੋਰਸ ਨੂੰ ਜਿਹੜਾ ਨਾ ਤੇ ਉਹਦੇ ਲਈ ਬਲੇਮ ਕਰ ਸਕਦੇ ਜੇ, ਨਾ ਇਹ ਬਹਾਨਾ ਕੱਢ ਸਕਦੇ ਜੇ ਵੀ ਇਹਨਾਂ ਨੇ ਜਿਹੜਾ ਗਲਤ ਕੰਮ ਕੀਤੇ ਤੇ ਅਸੀਂ ਬਚਾਈਏ ਇਹਨਾਂ ਨੂੰ ਤਾਂ ਜੋ ਦੂਜੇ ਕੰਮ ਕਰਨ।
ਹੂੰ
ਇਹੋ ਜਿਹੇ ਕੰਮ ਕਰਨ ਨਾਲ ਤਾਂ ਇਹ ਜੇ ਸਤਾਸੀ ਚ ਸੀਤਾਰਾਮ ਵਰਗੇ ਨੂੰ ਜੱਜਾਂ ਦੀ ਲੈਟਰ ਤੇ ਜੇ ਹਾਈ ਕੋਰਟ ਨੇ ਕੋਗਨੀਜੈਂਸ ਲੈ ਕੇ ਤੇ ਐਕਸ਼ਨ ਕੀਤਾ ਹੁੰਦਾ ਤੇ ਮੈਨੂੰ ਲੱਗਦਾ ਵੀ ਆ ਪੰਜਾਹ ਕੁ ਕੇਸ ਤੇ ਸਾਨੂੰ ਇਹਦੇ ਸੀਤਾਰਾਮ ਵਾਲੇ ਇਕੱਲੇ ਹੈਗੇ ਵੀ ਜਿਹੜੇ ਇਹ ਬਚਾਅ ਹੋ ਸਕਦਾ ਸੀ।
ਹੂੰ ਹੂੰ ਅੱਛਾ।
ਇਨਵੈਸਟੀਗੇਸ਼ਨ ਤੇ ਸਿਰਫ ਸੱਤਰ ਕੇਸਾਂ ਦੀ ਹੋਈ ਹੈ, ਅਦਰਵਾਈਜ਼ ਤੇ ਜੇ ਆਪਾਂ ਲਾਈਏ ਦੋ ਹਜ਼ਾਰ ਕੇਸ ਹੈ ਜਿਹਦੇ ਤੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੋਰ ਟਾਈਮ ਤੇ।
ਹੂੰ ਤੁਸੀਂ ਤੁਸੀਂ ਕਹਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸੀਤਾਰਾਮ ਦੇ ਜਿਹੜੇ ਤੁਸੀਂ ਪੰਜਾਹ ਕੇਸ ਕਹੇ ਆ, ਉਹ ਸਾਰੇ ਇਸੇ ਤਰ੍ਹਾਂ ਦੇ ਕੇਸ ਨੇ?
ਬਿਲਕੁਲ ਸੇਮ ਲਾਈਨ ਤੇ ਹੈ, ਇਸੇ ਤਰ੍ਹਾਂ ਹੀ ਆ। ਉਹ ਬੰਦਾ ਫੜਿਆ, ਉਸੇ ਤਰ੍ਹਾਂ ਹੀ ਚੁੱਕਿਆ, ਉਸੇ ਤਰ੍ਹਾਂ ਇਲੀਗਲ ਡਿਟੈਂਸ਼ਨ 'ਚ ਰੱਖਿਆ, ਉਸੇ ਤਰ੍ਹਾਂ ਹੀ ਸਾਰਾ ਕੁਝ ਕੀਤਾ।
ਅੱਛਾ।
ਮੈਂ ਮੈਨੂੰ ਇਹ ਕੇਸ ਇਹ ਕੇਸ
ਪਰ ਸਵਾਲ ਜਾਂਦਾ ਹੈ ਕਿ ਇੱਕ ਏਐਸਆਈ ਰੈਂਕ ਦਾ ਬੰਦਾ ਕੀ ਐਡੀ ਪਾਵਰ ਰੱਖਦਾ ਹੈ ਕਿ ਮਤਲਬ ਅਣਗਿਣਤ ਲੋਕਾਂ ਨੂੰ ਇਸੇ ਤਰ੍ਹਾਂ ਮਾਰ ਰਿਹਾ ਜਾਂ ਜਿਸ ਜਿਸ ਤਰ੍ਹਾਂ ਦੇ ਇਲਜ਼ਾਮ ਉਸ ਤੇ ਲੱਗੇ ਆ?
ਤੁਹਾਨੂੰ ਮੈਂ ਕਿਹਾ ਵੀ ਏਐਸਆਈ ਰੈਂਕ ਦਾ ਨਰੰਗ ਸਿੰਘ ਵੀ ਏਐਸਆਈ ਰੈਂਕ ਦਾ ਸੀ।
ਹੂੰ।
ਠੀਕ ਹੈ, ਉਹ ਆਪਣੇ ਕੋਰਟ ਦੇ ਆਪਣੀ ਸਟੇਟਮੈਂਟ 'ਚ ਕਹਿ ਕੇ ਗਿਆ ਵੀ ਪੁਲਿਸ ਚੌਂਕੀ ਕੈਰੋਂ ਉਹ ਜਗ੍ਹਾ ਸਥਿਤ ਹੀ ਜਿੱਥੇ ਹਾਈ ਕੋਰਟ ਦਾ ਜਾਂ ਕੋਈ ਵਾਰੰਟ ਅਫਸਰ ਰੇਡ ਨਹੀਂ ਕਰ ਸਕਦਾ, ਕਿਉਂਕਿ ਉਹ ਅੰਦਰ ਜਾ ਕੇ ਪਿੰਡ ਦੇ ਵਿੱਚ ਸਾਈਡ ਤੇ ਜਾ ਕੇ ਹੀ ਉਹ ਕਹਿੰਦਾ ਪੰਜਾਹ ਪੰਜਾਹ ਬੰਦੇ ਸਾਡੇ ਕੋਲ ਇਲੀਗਲ ਜਿਹੜੇ ਚੁੱਕੇ ਹੁੰਦੇ ਸੀ ਮੇਰੀ ਚੌਂਕੀ 'ਚ ਰੱਖੇ ਹੁੰਦੇ ਸੀ ਇਹਨਾਂ ਨੇ, ਉਹ ਵੀ ਏਐਸਆਈ ਸੀ।
ਹੂੰ ਹੂੰ
ਫਿਰ ਇਹ ਸੀਤਾਰਾਮ ਜਿਹੜਾ ਇਹ ਵੀ ਏਐਸਆਈ, ਸੁਰਿੰਦਰਪਾਲ ਜਿਹੜਾ ਉਹ ਵੀ ਏਐਸਆਈ ਸੀ ਪਹਿਲਾਂ। ਜਿੰਨਿਆਂ ਨੇ ਸਭ ਤੋਂ ਜ਼ਿਆਦਾ ਕਤਲ ਕੀਤੇ ਉਹ ਸਾਰੇ ਇਸੇ ਰੈਂਕ ਦੇ ਸੀ। ਫਿਰ ਇਹਨਾਂ ਨੂੰ ਪਾਵਰ ਹੀ, ਤੁਸੀਂ ਕਹਿ ਦੋ, ਤੁਹਾਨੂੰ ਕਿਹੜਾ ਪੁੱਛਣਾ ਕਿਸੇ ਨੇ, ਤੁਸੀਂ ਕਹਿ ਦੋ ਜੀ ਅੱਤਵਾਦੀ ਸੀ, ਇਹਨੇ ਮੰਨ ਲਿਆ ਮੈਂ ਹਥਿਆਰ ਲੁਕੋਏ ਆ, ਤੁਹਾਨੂੰ ਕਿਸੇ ਨੇ ਪੁੱਛਣਾ? ਹੁਣ ਪਹਿਲੀ ਦੀ ਇਨਕੁਆਇਰੀ ਇਹ ਹੋਣੀ ਚਾਹੀਦੀ ਵੀ ਜਿਹੜੇ ਗੋਲੀ ਬਰੂਦ ਇਸ ਕੇਸ 'ਚ ਰਿਕਵਰੀ ਪਾਈ ਪੁਲਿਸ ਨੇ, ਉਹ ਕਿੱਥੋਂ ਆਇਆ?
ਹੂੰ ਹੂੰ
ਪਤਾ ਸਟੇਟ ਨੇ ਦਿੱਤਾ ਨਾ, ਸਟੇਟ ਨੇ ਕਿੱਥੋਂ ਦਿੱਤਾ? ਕੋਈ ਪੁਲਿਸ ਅਫਸਰ ਤੇ ਸੀਤਾਰਾਮ ਤੇ ਪਾਕਿਸਤਾਨ ਤੋਂ ਜਾ ਕੇ ਲੈ ਨਹੀਂ ਆਇਆ। ਇਹਦਾ ਮਤਲਬ ਕੋਈ ਇੱਕ ਥਰਡ ਪਾਵਰ ਜਿਹੜੀ ਉਹ ਕੰਮ ਕਰਦੀ ਸੀ ਨਾਲ ਦੇ ਨਾਲ, ਜਿਹੜੀ ਥਰਡ ਪਾਵਰ ਸੀ ਉਹ ਸਾਡੇ ਪ੍ਰੋਵਾਈਡ ਕਰਦੀ ਸੀ ਇਹਨਾਂ ਨੂੰ ਇੰਸਟਰੂਮੈਂਟ, ਫਿਰ ਇਹਨਾਂ ਨੂੰ ਫ੍ਰੀ ਹੈਂਡ ਦਿੱਤਾ ਸੀ, ਫਿਰ ਪੁੱਛਣ ਵਾਲਾ ਕੋਈ ਨਹੀਂ।
ਹੂੰ
ਤੁਸੀਂ ਡਰ ਦੀ ਲਾਓ ਵੀ ਤਰਾਨਵੇਂ ਦੇ ਵਿੱਚ ਚੁੱਕਿਆ, ਪਚਾਨਵੇਂ ਚ ਜਾ ਕੇ ਸੁਪਰੀਮ ਕੋਰਟ ਨੇ ਆਰਡਰ ਕੀਤੇ, ਸਤਾਨਵੇਂ ਦੇ ਵਿੱਚ ਜਾ ਕੇ ਐਫ I R ਦਰਜ ਹੁੰਦੀ ਹੈ, ਪਰਿਵਾਰ ਕਿਤੇ ਸ਼ਿਕਾਇਤ ਦੇਣ ਨਹੀਂ ਗਿਆ।
ਹੂੰ ਹੂੰ
ਉਹ ਆਂਹਦੇ ਇੰਨਾ ਡਰ ਸੀ ਵੀ ਸਾਨੂੰ ਚੁੱਕ ਕੇ ਮਾਰ ਦੇਣਗੇ। ਫਿਰ ਜਿਹੜਾ ਗੁਰਦੇਵ ਸਿੰਘ ਦਾ ਪਰਿਵਾਰ, ਉਹਦਾ ਪਿਤਾ ਗਿਆਨ ਸਿੰਘ ਦੀ ਡੈਥ ਹੋ ਗਈ, ਉਹਦੇ ਪਰਿਵਾਰ ਨੂੰ ਇੰਨਾ ਕੁ ਪਿੰਡ 'ਚ ਤੰਗ ਕੀਤਾ ਵੀ ਨਾ ਤੇ ਉਹ ਸਾਨੂੰ ਲੱਭੇ ਨਾ ਉਹ ਸੀਬੀਆਈ ਨੂੰ ਲੱਭੇ ਗਵਾਹੀ ਦੇਣ ਲਈ।
ਅੱਛਾ। ਹੂੰ
ਉਹਦਾ ਪਰਿਵਾਰ ਪਿੰਡ ਛੱਡ ਕੇ ਚੱਲ ਗਿਆ।
ਅੱਛਾ।
ਇੰਨਾ ਟੈਰਰ ਉਸ ਟਾਈਮ ਤੇ ਇਹਨਾਂ ਨੇ ਬਣਾਇਆ ਸੀ।
ਹੂੰ। ਔਰ ਇਹ ਹੁਣ ਵੀ ਨਹੀਂ ਕਿੱਥੇ ਨੇ ਜੀ?
ਹਾਂਜੀ,
ਹੁਣ ਵੀ ਨਹੀਂ ਕੋਈ ਅੰਦਾਜ਼ਾ ਹੈਗਾ ਕਿ ਕਿੱਥੇ ਹੈਗੇ ਨੇ?
ਨਹੀਂ ਉਹਨਾਂ ਦਾ ਕੋਈ ਸਾਡੇ ਸੰਪਰਕ 'ਚ ਕੋਈ ਨਹੀਂ। ਅਸੀਂ ਵੀ ਕੋਸ਼ਿਸ਼ ਕੀਤੀ, ਸੀਬੀਆਈ ਨੇ ਕੀਤੀ, ਪਰ ਉਹਨਾਂ ਦੇ ਕੋਈ ਵੀ ਪਰਿਵਾਰ ਦਾ ਮੈਂਬਰ ਸਾਨੂੰ ਮਿਲ ਨਹੀਂ ਸਕਿਆ। ਉਦੋਂ ਹੀ ਉਹ ਆਂਹਦੇ ਵੀ ਪੁਲਿਸ ਨੇ ਇੰਨਾ ਕੁ ਤੰਗ ਕਰਤਾ, ਉਹ ਪਿੰਡ ਛੱਡ ਕੇ ਚਲ ਗਏ। ਇਸ ਤਰ੍ਹਾਂ ਹੀ ਆ ਸਾਰੇ ਕੇਸਾਂ 'ਚ ਸੇਮ ਹੀ ਹੈਗਾ ਵਾ।
ਹੂੰ ਹੂੰ ਬਿਲਕੁਲ। ਹੈਰਾਨੀ ਇਸ ਗੱਲ ਦੀ ਹੁੰਦੀ ਹੈ, ਬਹੁਤ ਸ਼ੁਕਰੀਆ ਵਕੀਲ ਸਾਹਿਬ ਤੁਸੀਂ ਸਮਾਂ ਦਿੱਤਾ। ਹੈਰਾਨੀ ਸਗੋਂ ਇਸ ਗੱਲ ਦੀ ਹੁੰਦੀ ਹੈ ਕਿ ਇਹ ਸਿਚੁਏਸ਼ਨਸ ਪੈਦਾ ਹੋਈਆਂ ਔਰ ਪੁਲਿਸ ਦਾ ਰੋਲ ਇਹਦੇ ਵਿੱਚ ਇਸ ਤਰ੍ਹਾਂ ਦਾ ਰਿਹਾ। ਪੁਲਿਸ ਜਿਹੜੀ ਸਾਨੂੰ ਬਚਾਉਣ ਵਾਸਤੇ, ਜਿਹਦੇ ਉੱਤੇ ਅਸੀਂ ਆਸਰਾ ਰੱਖਦੇ ਹਾਂ ਕਿ ਪੁਲਿਸ ਸਾਨੂੰ ਬਚਾਵੇਗੀ, ਤੇ ਉਸ ਪੁਲਿਸ ਨੇ ਇਹ ਹਾਲਾਤ ਕੀਤੇ। ਹਾਲਾਂਕਿ ਹਰ ਕੋਈ ਪੁਲਿਸ ਅਫਸਰ ਇੱਦਾਂ ਦਾ ਨਹੀਂ ਹੈ, ਇਹ ਜ਼ਰੂਰ ਯਾਦ ਰੱਖਣਾ ਚਾਹੀਦਾ। ਸੈਂਕੜਿਆਂ ਦੇ ਵਿੱਚੋਂ ਕੁਝ ਲੋਕ ਇੱਦਾਂ ਦੇ ਹੋਣਗੇ, ਕੁਝ ਅਫਸਰ ਇੱਦਾਂ ਦੇ ਹੋਣਗੇ ਜਾਂ ਰਹੇ ਹੋਣਗੇ ਜਿਨ੍ਹਾਂ ਦੇ ਉੱਤੇ ਹੁਣ ਕਾਰਵਾਈਆਂ ਵੀ ਹੋ ਰਹੀਆਂ ਨੇ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦਾ ਸਮਾਂ ਇਹ ਮਾਮਲਾ ਕਿੱਥੇ ਜਾ ਕੇ ਖੜਦਾ ਆ। ਜੇ ਸੀਤਾਰਾਮ ਵਰਗੇ ਹੋਰ ਅਫਸਰ ਜਿਹੜੇ ਇਸ ਲਾਈਨ ਦੇ ਵਿੱਚ ਸ਼ੁਮਾਰ ਰਹੇ ਨੇ, ਉਹਨਾਂ ਦੀ ਵੀ ਜਾਣਕਾਰੀ ਐ ਸਾਹਮਣੇ ਆਵੇ ਤਾਂ ਕਿਤੇ ਨਾ ਕਿਤੇ ਪੀੜਤ ਪਰਿਵਾਰਾਂ ਨੂੰ ਇਨਸਾਫ ਮਿਲੇ। ਵਕੀਲ ਸਾਹਿਬ ਵਰਗੇ ਹੋਰ ਵਕੀਲ ਲੱਗੇ ਹੋਏ ਨੇ, ਡਟੇ ਹੋਏ ਨੇ ਇਹਨਾਂ ਮਸਲਿਆਂ ਦੇ ਉੱਤੇ ਕੰਮ ਕਰਨ ਵਾਸਤੇ। ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।